ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਸਿੰਘ। ਮੁੱਖ ਮੰਤਰੀ ਭਗਵੰਤ ਮਾਨ ਨੇ ਚੁਣਾਵ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੋਂ ਉਹਨਾਂ ਨੇ ਆਗਾਜ਼ ਕੀਤਾ ਹੈ। ਉਹਨਾਂ ਨੇ ਲੋਕਾਂ ਨੂੰ, ਆਪਣੇ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਮੈਂ ਇਕੱਲਾ ਵਾਂ, ਮੈਂ ਵਿਪਕਸ਼ ਨਾਲ ਲੜ ਰਿਹਾ, ਮੈਂ ਸੈਂਟਰ ਨਾਲ ਲੜ ਰਿਹਾ, ਮੈਂ ਗਵਰਨਰ ਨਾਲ ਲੜ ਰਿਹਾ ਤੇ ਤੁਸੀਂ ਮੇਰਾ ਸਾਥ ਦੇਵੋ, ਤੇਰਾਂ ਦੇ ਤੇਰਾਂ ਜਿਤਾ ਕੇ ਸਾਡੀ ਝੋਲੀ ਦੇ ਵਿੱਚ ਪਾਓ। ਨਾਲ ਹੀ ਉਹ, ਅ, ਅਸੀਂ ਗੱਲ ਕਰਾਂਗੇ ਜਿਹੜੇ ਅ, ਕੇਜਰੀਵਾਲ ਦੇ ਅ, ਅਰਵਿੰਦ ਕੇਜਰੀਵਾਲ ਦੀ ਪਤਨੀ ਨੇ ਮਿਸਿਸ ਕੇਜਰੀਵਾਲ, ਉਹ ਜਿਹੜੇ ਪੰਜਾਬ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਨਾਲ ਮੀਟਿੰਗ ਕਿਉਂ ਕਰ ਰਹੇ ਨੇ, ਕਾਰਨ ਕੀ ਹੈ, ਵਜ੍ਹਾ ਕੀ ਸਾਹਮਣੇ ਆਈ ਹੈ। ਨਾਲ ਹੀ ਗੱਲ ਕਰਾਂਗੇ navjot singh sidhu ਦਾ ਚੁਣਾਵ ਪ੍ਰਚਾਰ ਤੋਂ ਕਿਨਾਰਾ। ਚਰਚਾ ਤਾਂ ਇਹ ਵੀ ਚੱਲ ਰਹੀ ਸੀ, ਜਿਹੜੀ ਅੱਜ ਵੀਡੀਓ ਵਾਇਰਲ ਹੋਈ ਕਿ ਅ, ਨਵਜੋਤ ਸਿੱਧੂ ਸਰਗਰਮੀ ਦਿਖਾਈ ਹੈ, ਜਿਹੜੇ ਹੋਰ ਕੈਂਡੀਡੇਟ ਜਾਂ ਸਾਬਕਾ ਐਮਐਲਏ ਆ ਕੇ ਉਹਨਾਂ ਨੂੰ ਮਿਲੇ ਨੇ, ਉਹ ਸਰਗਰਮੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇੱਦਾਂ ਦਾ ਕੁਛ ਨਹੀਂ ਹੈ। ਪਰ ਇੱਦਾਂ ਜਿਹੜੀ ਉਹਨਾਂ ਨੇ ਦੂਰੀ ਬਣਾਈ ਹੈ, ਚੁਣਾਵ ਤੋਂ ਦੂਰੀ ਬਣਾਈ ਹੈ, ਉਹ ਕਿਉਂ ਬਣਾਈ ਹੈ? ਨਾਲ ਹੀ ਗੱਲ ਕਰਾਂਗੇ ਜਿਹੜੇ ਤਰਨਜੀਤ ਸੰਧੂ ਬੀਜੇਪੀ ਦੇ ਉਮੀਦਵਾਰ ਨੇ ਅੰਮ੍ਰਿਤਸਰ ਤੋਂ, ਉਹਨਾਂ ਦੀ ਜਿਹੜੀ ਅੱਜ ਰੈਲੀ ਹੋਈ ਹੈ ਉਹ ਪੁਲਿਸ ਬਲ ਕਾਫੀ ਤੈਨਾਤ ਕੀਤਾ ਗਿਆ, ਕਿਉਂਕਿ ਕਿਸਾਨ ਜਿਹੜੀ ਜਥੇਬੰਦੀ ਸੀ ਉਹਨਾਂ ਦਾ ਵਿਰੋਧ ਕਰ ਰਹੀ ਸੀ। ਇਹ ਜਿਹੜਾ ਫੈਸਲਾ, ਜਿਹੜਾ ਕਿਸਾਨਾਂ ਦਾ ਫੈਸਲਾ ਸੀਗਾ ਕਿ ਅਸੀਂ ਉਹਨਾਂ ਦਾ ਵਿਰੋਧ ਕਰਨਾ ਜਿਹੜਾ ਵੀ ਬੀਜੇਪੀ ਦਾ ਕੈਂਡੀਡੇਟ ਆਊਗਾ, ਇਸ ਵਿਸ਼ੇ 'ਤੇ ਗੱਲ ਕਰਾਂਗੇ। ਵਿਰੋਧ ਭਾਰੀ ਬਲ ਦੇ ਵਿੱਚ ਉਹਨਾਂ ਨੂੰ ਅੱਜ ਰੈਲੀ ਕਰਨੀ ਪਈ। ਹਾਲਾਂਕਿ ਇਹ ਰੈਲੀ ਕਦੋਂ ਤੱਕ ਚੱਲੇਗੀ, ਇਹ ਕਦੋਂ ਤੱਕ ਉਹਨਾਂ ਨੂੰ ਪੁਲਿਸ ਦਾ ਸਹਾਰਾ ਲੈਣਾ ਪਊਗਾ ਜਾਂ ਸੀਆਰਪੀਐਫ ਦਾ ਸ- ਸਹਾਰਾ ਲੈਣਾ ਪਊਗਾ? ਤਿੰਨ ਚਾਰ ਵਿਸ਼ੇ ਨੇ, ਅਸੀਂ ਗੱਲ ਕਰਾਂਗੇ। ਮੇਰੇ ਸੀ- ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਮੌਜੂਦ ਨੇ। ਭੁੱਲਰ ਸਾਹਿਬ, ਜਿਹੜਾ ਅ, ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਜਰੀ ਅ, ਕੇਜਰੀਵਾਲ ਦਾ ਵੀ ਨਾਮ ਲਿਆ ਵੀ ਉਹਨਾਂ ਨੂੰ ਅੰਦਰ ਕੀਤਾ ਗਿਆ, ਅਸੀਂ ਤਾਂ ਵੀ ਖੜ੍ਹੇ ਹਾਂ, ਅ, ਘਬਰਾਉਣ ਦੀ ਲੋੜ ਨਹੀਂ ਹੈਗੀ। ਉਹਨਾਂ ਨੇ ਜਿਹੜੀ ਅੱਜ ਰੈਲੀ ਦਾ ਆਗਾਜ਼ ਕੀਤਾ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਵੀ ਤਿੱਖੇ ਨਿਸ਼ਾਨੇ ਸਾਧੇ, ਨਾਲੇ ਕਾਂਗਰਸ ਤੇ ਵੀ।
ਅ, ਬਿਲਕੁਲ, ਸਭ ਤੋਂ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਬਤੌਰ, ਕਿਉਂਕਿ ਉਹ aam aadmi party ਦੇ ਸਟਾਰ ਪ੍ਰਚਾਰਕ ਨੇ ਔਰ ਉਹਨਾਂ ਕੋਲ ਜ਼ਿੰਮੇਵਾਰੀ ਪੰਜਾਬ ਦੀ ਵੀ, ਉਹਨਾਂ ਨੇ ਜਾ ਕੇ ਹਰਿਆਣੇ ਵੀ ਕੁਰੂਕਸ਼ੇਤਰ ਕਰਨਾ, ਕਿਉਂਕਿ ਉੱਥੇ ਵੀ ਬੀ ਕਾਂਗਰਸ ਪਾਰਟੀ ਨਾਲ ਗੱਠਜੋੜ, ਫਿਰ ਦਿੱਲੀ ਵੀ ਕਰਨਾ, ਗੁਜਰਾਤ ਹੋਏ ਨੇ, ਅਸਮ ਹੋਏ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਤੇ ਜੇਲ੍ਹ ਦੇ ਵਿੱਚ, ਤੇ ਹੁਣ ਸਾਰਾ ਜਿਹੜਾ ਭਾਰ ਵਾ ਪਾਰਟੀ ਦਾ ਉਹ ਪਿਆ ਗਿਆ ਵਾ ਭਗਵੰਤ ਮਾਨ ਤੇ। ਹੁਣ ਕਿਉਂਕਿ ਬੀਤੇ ਦਿਨ ਉਹਨਾਂ ਨੇ ਜਿੰਨੇ ਵੀ ਪਾਰਟੀ ਦੇ ਉਮੀਦਵਾਰ ਜੀਰਕਪੁਰ ਦੇ ਵਿੱਚ ਇੱਕ ਬਹੁਤ ਵਧੀਆ ਪੈਲਸ ਦੇ ਵਿੱਚ ਉਹਨਾਂ ਨੇ ਮੀਟਿੰਗ ਕੀਤੀ ਆ, ਅੱਜ ਵੀ ਉਹਨਾਂ ਨੇ ਸ਼ੁਰੂਆਤ ਕਰ ਦਿੱਤੀ ਆ ਪ੍ਰਚਾਰ ਦੀ। ਪ੍ਰਚਾਰ ਤੇ ਕਰਨਾ ਹੀ ਪੈਣਾ ਕਿਉਂਕਿ ਤੇਰਾਂ ਉਮੀਦਵਾਰ ਨੇ, ਸ਼ਹਿਰ ਵੀ ਕਵਰ ਕਰਨੇ, ਪਿੰਡ ਵੀ ਕਵਰ ਕਰਨੇ, ਰੈਲੀਆਂ ਵੀ ਕਵਰ ਕਰਨੀਆਂ। ਤੇ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਕਾਂਗਰਸ ਪਾਰਟੀ ਦੇ ਪਹਿਲਾਂ ਐਮਐਲਏ ਰਹਿ ਚੁੱਕੇ ਨੇ ਗੁਰਪ੍ਰੀਤ ਸਿੰਘ ਜੀਪੀ, ਉਹ ਵੀ ਅੱਜ ਕੱਲ੍ਹ aam aadmi party 'ਚ ਤੇ ਉਹ ਫਤਿਹਗੜ੍ਹ ਸਾਹਿਬ ਤੋਂ ਲੜ ਰਹੇ। ਇਸ ਚੋਣ ਰੈਲੀ ਦੇ ਵਿੱਚ ਜਿਹੜੀਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡੀਆਂ ਗੱਲਾਂ ਆਖੀਆਂ ਨੇ ਕਿ ਕਿ ਮੈਂ ਤੇ ਇਕੱਲਾ ਵਾਂ, ਮੈਨੂੰ ਤੇਰਾਂ ਹੱਥ ਹੋਰ ਚਾਹੀਦੇ ਨੇ। ਸਾਡੇ ਦਸ ਹੱਥ ਤੇ ਰਾਜ ਸਭਾ 'ਚ ਬੈਠੇ ਨੇ, ਸੱਤ ਪੰਜਾਬ ਤੋਂ, ਤਿੰਨ ਦਿੱਲੀ ਤੋਂ, ਤੇ ਪਾਰਲੀਮੈਂਟ ਦੇ ਵਿੱਚ ਤੇਰਾਂ ਹੱਥ ਚਾਹੀਦੇ ਨੇ। ਉੱਦਾਂ ਸਾਡੇ ਤੀਹ ਹੱਥ ਯਾਰ ਕੀ ਆਏ ਨੇ, ਪਰ ਪੰਜਾਬ ਤੋਂ ਤੇਰਾਂ ਹੱਥ ਕਿਉਂ ਜ਼ਰੂਰਤ ਨੇ, ਤੇਰਾਂ ਸਾਥੀਆਂ ਦੀ ਕਿਉਂ ਜ਼ਰੂਰਤ ਹੈ? ਉਹ ਕਹਿ ਰਹੇ ਮੈਂ ਬੀਜੇਪੀ ਨਾਲ ਇਕੱਲਾ ਲੜ ਰਿਹਾ, ਮੈਂ ਸੈਂਟਰ ਸਰਕਾਰ ਨਾਲ ਇਕੱਲਾ ਲੜ ਰਿਹਾ, ਕਿਤੇ ਕਿਤੇ ਮੇਰਾ ਪੰਜਾਬ ਦੇ ਗਵਰਨਰ ਨਾਲ ਪੇਚਾ ਪੈ ਜਾਂਦਾ, ਮੈਂ ਸੁਪਰੀਮ ਕੋਰਟ 'ਚ ਸਰ- ਸੈਂਟਰ ਸਰਕਾਰ ਦੇ ਖਿਲਾਫ ਲੜ ਰਿਹਾ, ਪੰਜਾਬ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਮੈਂ ਇਕੱਲਾ ਲੜ ਰਿਹਾ। ਕਹਿੰਦੇ ਤੁਸੀਂ ਬਸ ਇੱਕ ਵਾਰ ਮੇਰਾ ਸਾਥ ਦਿਓ, ਤੇਰਾਂ ਆਪਾਂ ਪਾਰਲੀਮੈਂਟ ਦੇ ਵਿੱਚ ਜਿਤਾ ਕੇ ਭੇਜ ਦਈਏ ਤੇ ਫਿਰ ਸੈਂਟਰ ਸਰਕਾਰ ਦੀ ਹਿੰਮਤ ਨਹੀਂ ਆ ਕਿ ਸਾਡੇ ਚਾਰ ਪੈਸੇ ਵੀ ਰੋਕ ਲੈਣ, ਕਿਉਂਕਿ ਉਹਨਾਂ ਦਾ ਇਸ਼ਾਰਾ ਕਿ ਸਾਡਾ ਜਿਹੜਾ rural development fund, national health rural ਜਿਹੜਾ ਫੰਡ ਆ, ਉਹ ਸਾਰੇ ਰੋਕੇ ਨੇ, ਕੋਈ ਪਚਾਸੀ ਸੌ ਕਰੋੜ ਰੁਪਇਆ ਬਣਦਾ। ਤੇ ਜਦ ਜਦ ਪੰਜਾਬ ਦੀਆਂ ਤੇਰਾਂ ਆਵਾਜ਼ਾਂ ਉੱਠਣਗੀਆਂ, ਪੰਜਾਬ ਦੀ ਗੱਲ ਹੋਊਗੀ, ਤੇ ਫਿਰ ਪੰਜਾਬ ਦੇ ਜਿਹੜੇ ਨੇ ਮੁੱਦੇ ਹੱਲ ਹੋਣਗੇ ਜੋ ਸੈਂਟਰ ਲੈਵਲ ਨੇ ਕਰਨੇ। ਹੁਣ ਕਾਂਗਰਸ ਪਾਰਟੀ ਦੇ ਵੀ ਕਹਿੰਦੀ ਆ, ਪ੍ਰਗਟ ਸਿੰਘ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਵੀ ਜਿਹੜੇ ਤੁਸੀਂ ਸੱਤ ਭੇਜੇ ਸੀ ਰਾਜ ਸਭਾ ਦੇ ਵਿੱਚ, ਉਹਨਾਂ ਕਿੰਨੇ ਕੀ ਪੰਜਾਬ ਦੀ ਆਵਾਜ਼ ਕੀਤੀ ਹੈਗੀ, ਉਹਨਾਂ ਚੋਂ ਤੇ ਕੋਈ ਬੋਲਿਆ ਨਹੀਂ ਹੈਗਾ। ਲੇਕਿਨ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦਾ ਸਟਾਈਲ ਆ, ਦੇਖੋ ਇੱਕ ਆਮ ਲੋਕਾਂ ਦੀ ਤਰ੍ਹਾਂ ਭਾਸ਼ਾ, ਜਿਹੜਾ ਬੋਲਚਾਲ ਦਾ ਤਰੀਕਾ, ਉਹਨਾਂ ਨੂੰ ਸਮਝ ਆ ਕਿ ਉਹਨਾਂ ਦੇ ਸਾਹਮਣੇ ਉਹ ਵੋਟਰ ਨਹੀਂ ਬੈਠੇ ਹੁੰਦੇ, ਉਹ ਸਮਝਦੇ ਨੇ ਕਿ ਉਹ ਲੋਕ ਨੇ ਜਿਨ੍ਹਾਂ ਨੂੰ ਮੈਂ ਉਹਨਾਂ ਦੀ ਭਾਸ਼ਾ ਦੇ ਰਾਹੀਂ ਕੀ ਲੈਣਾ ਵਾ, ਕਿਉਂਕਿ ਖੁਦ ਕਲਾਕਾਰ ਰਹਿ ਚੁੱਕੇ ਨੇ ਤੇ ਹੁਣ ਉਹਨਾਂ ਦਾ ਤਜਰਬਾ ਹੋ ਗਿਆ, ਚਾਹੇ ਸਾਹਮਣੇ ਉਹਨਾਂ ਦੇ ਦਰਸ਼ਕ ਬੈਠਾ ਹੋਵੇ, ਚਾਹੇ ਦਰਸ਼ਕ ਬਨਾਮ ਵੋਟਰ ਬੈਠਾ ਹੋਵੇ, ਚਾਹੇ ਵਰਕਰ ਬੈਠਾ, ਉਹਨਾਂ ਨੂੰ ਕੀਲਣਾ ਆਉਂਦਾ। ਤੇ ਜਿਹੜੀਆਂ ਮੋਟੀਆਂ ਗੱਲਾਂ ਉਹਨਾਂ ਨੇ ਇਹ ਕਹੀਆਂ ਨਾ, ਔਰ ਸਭ ਤੋਂ ਵੱਡੀ ਗੱਲ ਉਹ ਕਹਿ ਰਹੇ ਨੇ ਕਿ ਪੰਜਾਬ 'ਚ ਕਰਪਸ਼ਨ ਕਹਿੰਦੇ ਬੰਦ ਨਹੀਂ ਹੋਈ, ਲੇਕਿਨ ਪਹਿਲੇ ਦੇ ਮੁਕਾਬਲੇ ਘਟੀ ਆ ਕਰਪਸ਼ਨ। ਉਹ ਇੱਕ ਵੱਡੀ ਗੱਲ ਕੀਤੀ ਉਹਨਾਂ ਨੇ ਕਿ ਪੰਜਾਬ ਦੀਆਂ ਜਿਹੜੀਆਂ ਤਹਿਸੀਲਾਂ ਨੇ, ਜਿਹੜੇ ਥਾਣੇ ਨੇ, ਜਿਹੜੀਆਂ ਕਚਹਿਰੀਆਂ ਨੇ ਜਾਂ ਸਰਕਾਰੀ ਦਫ਼ਤਰ ਨੇ, ਵਾਕਈ ਕਰਪਸ਼ਨ ਵਧੀ ਕਿ ਘਟੀ ਆ। ਹਾਲਾਂਕਿ ਉਹਨਾਂ ਨਸ਼ਿਆਂ ਦੀ ਗੱਲ ਨਹੀਂ ਕੀਤੀ, ਰੁਜ਼ਗਾਰ ਦੀ ਗੱਲ ਕਰ ਦਿੱਤੀ ਹੈਗੀ ਕਿ ਰੁਜ਼ਗਾਰ ਅਸੀਂ ਚਾਲੀ ਹਜ਼ਾਰ ਤੋਂ ਵੱਧ, ਤਰਤਾਲੀ ਹਜ਼ਾਰ ਤੋਂ ਵੱਧ ਮੁੰਡੇ ਕੁੜੀਆਂ ਨੂੰ ਰੁਜ਼ਗਾਰ ਦਿੱਤਾ, ਕਿਸੇ ਟੱਬਰ ਦੇ ਤੇ ਤਿੰਨ ਤਿੰਨ ਨਿਆਣਿਆਂ ਨੂੰ ਵੀ ਰੁਜ਼ਗਾਰ ਮਿਲ ਗਿਆ। ਨਿਵੇਸ਼ ਦੀ ਗੱਲ ਕਰ ਦਿੱਤੀ ਹੈਗੀ ਆ, ਔਰ ਕਹਿ ਰਹੇ ਕਿ ਜਿਹੜਾ ਉਹਨਾਂ ਨੇ ਲੁੱਟਿਆ, ਪਿਛਲਿਆਂ ਨੇ ਲੁੱਟਿਆ ਹੈਗਾ, ਉਹ ਲੋਕਾਂ ਦੇ ਟੈਕਸ ਹੀ ਪੈਸਾ ਸੀ, ਉਹਨਾਂ ਦੀਆਂ ਜੇਬਾਂ ਚੋਂ ਕੱਢਣਾ ਹੈਗਾ। ਤੇ ਉਹ ਤੇ ਇਹ ਵੀ ਕਹਿ ਦਿੱਤੇ ਕਿ ਨਹੀਂ ਸੁਖਬੀਰ ਸਿੰਘ ਬਾਦਲ ਨੂੰ ਤੇ ਉਹਨਾਂ ਨੇ ਫਿਰ ਮੰਦਬੁੱਧੀ ਕਹਿ ਦਿੱਤਾ ਹੈਗਾ।
ਮੰਦਬੁੱਧੀ ਨਹੀਂ ਕਹਿੰਦੇ ਨੇ, ਮੰਦਬੁੱਧੀ ਨਹੀਂ ਹੈਗੇ, ਬੰਦਬੁੱਧੀ ਨੇ।
ਜੋ ਵੀ ਕਹਿ ਦਿੱਤਾ ਹੈਗਾ। ਹਾਲਾਂਕਿ ਉਹ ਹੁਣ ਦੇਖਦੇ ਕਿ ਅਕਾਲੀ ਦਲ ਇਸ ਤੇ ਕੀ ਜਵਾਬ ਦਿੰਦੇ ਨੇ, ਪਰ ਉਹ ਕਹਿ ਰਹੇ ਕਿ ਸਾਡੀ ਸਰਕਾਰ ਨੇ ਇੰਨੇ ਕੰਮ ਕਰ ਦਿੱਤੇ ਹੈਗੇ ਨੇ, ਆਪੋਜੀਸ਼ਨ ਪਾਰਟੀ ਵਾਲੇ ਉੱਦਾਂ ਹੀ ਸ਼ਦਾਈ ਹੋਈ ਫਿਰੇ ਨੇ, ਤੇ ਦੋ ਸਾਲ ਦੀ ਹੋਰ ਸਾਡੀ ਸਰਕਾਰ, ਉਹ ਕਹਿੰਦਾ ਇਹਨਾਂ ਦੇ ਰੋੜੇ ਮਾਰਨੇ ਸ਼ੁਰੂ ਕਰ ਦੇਣੇ। ਜਿਹੜਾ ਡਲੇ ਵਾਲਾ ਜਿਹੜਾ ਕਨਸੈਪਟ ਪੰਜਾਬ ਦੇ ਵਿੱਚ ਲੈ ਕੇ ਆਏ, ਉਹ ਮੁੱਖ ਮੰਤਰੀ ਭਗਵੰਤ ਮਾਨ ਲੈ ਗਏ ਨੇ। ਜਦੋਂ ਫਿਰੋਜ਼ਪੁਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਕਾਫਲੇ ਤੇ ਪਏ ਸੀ ਡਲੇ, ਇਹ ਆਵਾਜ਼ ਕਿਹਨੇ ਕੀਤੀ ਸੀ? ਮੁੱਖ ਮੰਤਰੀ ਭਗਵੰਤ ਮਾਨ, ਜਦੋਂ ਉਸ ਸਮੇਂ ਉਹ ਮੈਂਬਰ ਪਾਰਲੀਮੈਂਟ ਸੀ ਔਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਉੱਥੋਂ ਉਹਨਾਂ ਨੇ ਜਲਾਲਾਬਾਦ ਤੋਂ ਇਲੈਕਸ਼ਨ ਵੀ ਲੜੀ ਸੀ।
ਇਹ ਜਿਹੜੀਆਂ ਗੱਲਾਂ ਨੇ, ਇਹ ਜਿਹੜੀਆਂ ਹੁਣ ਉਹ ਜਿਹੜੇ ਉੱਥੇ ਵਰਕਰ ਬੈਠੇ, ਸਪੋਰਟਰ ਬੈਠੇ, ਉਹਨਾਂ ਨੂੰ ਕਿੰਨੀਆਂ ਚੰਗੀਆਂ ਲੱਗੀਆਂ, ਪਰ ਬਾਕੀ ਸਾਰੀ ਉਹਨਾਂ ਗੱਲਾਂ ਕੀਤੀਆਂ, ਡਿਵੈਲਪਮੈਂਟ ਦੀ ਗੱਲ ਕਰਤੀ, ਰੁਜ਼ਗਾਰ ਦੀ ਗੱਲ ਕਰਤੀ, ਨਸ਼ਿਆਂ ਦੀ ਗੱਲ ਕਰਤੀ, ਨੌਕਰੀਆਂ ਦੀ ਗੱਲ ਕਰ ਦਿੱਤੀ ਹੈਗੀ ਆ, ਕਰਪਸ਼ਨ ਦੀ ਗੱਲ ਕਰਤੀ। ਨਸ਼ਿਆਂ ਦੀ ਇਸ ਕਰਕੇ ਨਹੀਂ ਗੱਲ ਕੀਤੀ ਕਿਉਂਕਿ ਨਸ਼ਿਆਂ ਦੇ ਮਸਲੇ ਦੇ ਵਿੱਚ aam aadmi party ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਸਰਕਾਰ ਦੀ ਜਿਹੜੀ ਆ ਕਹਿ ਸਕਦੇ ਕਿ ਗੋਡਿਆਂ ਭਾਰ ਕਰ ਦਿੱਤਾ ਹੈਗਾ। ਇੱਕ ਉਹਨਾਂ ਦਾ ਚੁਣਿਆ ਹੋਇਆ ਐਮਐਲਏ ਕਹਿ ਰਿਹਾ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪੁਲਿਸ ਵਾਲੇ ਨਸ਼ਾ ਵੇਚ ਰਹੇ, ਇੱਕ ਡੀਐਸਪੀ, ਇੱਕ ਐਸਪੀ, ਔਰ ਡੀਐਸਪੀ ਔਰ ਐਸਪੀ ਦੇ ਹੱਥ ਕਿਹਦਾ ਹੈਗਾ? ਉਹ ਹੈਗਾ ਰਾਘਵ ਚੱਡੇ ਦਾ। ਹੁਣ ਅੱਜ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਨੇ ਗੱਲ ਕਰਤੀ ਤੇ ਕੋਈ ਵੀ aam aadmi party ਦਾ ਐਮਐਲਏ ਜਾਂ ਮੰਤਰੀ, ਇੱਥੋਂ ਤੱਕ ਕਿ ਮੁੱਖ ਮੰਤਰੀ ਵੀ ਹੁਣ ਕਿਹੜੇ ਮੂੰਹ ਦੇ ਨਾਲ ਗੱਲ ਕਰਨਗੇ? ਹੁਣ ਤੇ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਕਰ ਦਿੱਤੀ ਹੈ ਕਿ ਇਸ ਮਸਲੇ ਦੇ ਵਿੱਚ ਪਰਚਾ ਦਰਜ ਕੀਤਾ ਜਾਵੇ। ਪਰ ਇਹ ਜਿਹੜੇ ਮੁੱਦੇ ਨੇ ਜਿਹੜੇ ਅੱਜ ਭਗਵੰਤ ਮਾਨ ਹੁਣ ਉਠਾਏ, ਚੰਗਾ ਹੁੰਦਾ ਕਿ ਨਸ਼ਿਆਂ ਦੀ ਗੱਲ ਕਰ ਦਿੰਦੇ ਕਿ ਨਸ਼ਾ ਵੀ ਘਟਿਆ ਜਾਂ ਵਧਿਆ, ਪਰ ਜੇ ਘਟਿਆ ਵੀ ਆ ਤੇ ਤੁਹਾਡੇ ਐਮਐਲਏ ਕਹਿ ਰਹੇ ਨੇ ਕਿ ਪੁਲਿਸ ਵਾਲੇ ਵੇਚ ਰਹੇ ਨੇ। ਇਹ ਬੜੇ ਸਵਾਲ ਗਹਿਰੇ ਨੇ। ਪਰ ਜਿਹੜੀ ਉਹਨਾਂ ਨੇ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਕੀਤੀ ਸ਼ੁਰੂਆਤ ਪ੍ਰਚਾਰ ਦੀ, ਉਹ ਤਾਂ ਕਹਿ ਰਹੇ ਨੇ ਕਿ ਫਤਿਹਗੜ੍ਹ ਸਾਹਿਬ ਦੀ ਪਹਿਲਾਂ ਕਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਬੁਲੰਦ ਨਹੀਂ ਹੋਈ। ਫਿਰ ਦੂਜਾ ਕਹਿ ਰਹੇ ਨੇ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਗੱਲ, ਸ਼ਹਾਦਤ ਦੀ ਗੱਲ ਕਦੀ ਕਿਸੇ ਪਾਰਲੀਮੈਂਟ ਦੇ ਵਿੱਚ ਗੱਲ ਨਹੀਂ, ਮੈਂ ਉਠਾਈ ਹੈਗੀ ਆ। ਇਹ ਇੱਕ ਲੋਕਾਂ ਨੂੰ ਕੀਲਣ ਵਾਸਤੇ, ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਵਾਸਤੇ, ਖਿੱਚਣ ਵਾਸਤੇ, ਵੋਟ ਬੈਂਕ 'ਚ ਵਾਧਾ ਕਰਨ ਵਾਸਤੇ ਇਹ ਇੱਕ ਕੋਸ਼ਿਸ਼ ਆ, ਯਤਨ ਆ। ਕਿਉਂਕਿ ਅੱਜ ਜਿਹੜਾ ਉੱਥੇ ਇਕੱਠ ਹੋਇਆ ਉਹ ਕਹਿ ਸਕਦੇ ਕਿ ਨੌ ਹਲਕਿਆਂ ਦਾ ਇਕੱਠ ਹੋਇਆ, ਔਰ ਕਿੱਡਾ ਕੀ ਇਕੱਠ ਪ੍ਰਭਾਵਸ਼ਾਲੀ ਆ ਇਹ ਵੀ ਵੋਟਾਂ ਵਾਲੇ ਦਿਨ ਪਤਾ ਲੱਗੂਗਾ। ਲੇਕਿਨ ਇੱਕ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਚਾਰ ਸ਼ੁਰੂ ਕਰ ਦਿੱਤਾ ਪੰਜਾਬ ਦੇ ਵਿੱਚ, ਕਿਉਂਕਿ ਇੱਥੇ ਤੇਰਾਂ ਪਾਰਲੀ ਮੈਂਬਰ ਪਾਰਲੀਮੈਂਟ, ਤੇਰਾਂ ਉਮੀਦਵਾਰ ਲੜ ਰਹੇ, ਤੇਰਾਂ ਲੋਕ ਸਭਾ ਹਲਕੇ ਨੇ। ਉਹ ਕਹਿੰਦੇ ਮੈਂ ਤੇ ਥੱਕਣਾ ਨਹੀਂ ਆ, ਭਾਵੇਂ ਮੈਨੂੰ ਹਨੇਰੇ ਸਵੇਰੇ ਹਨੇਰੀ ਝੱਖੜ ਜੋ ਵੀ ਮੈਂ ਆਊਂਗਾ, ਤਿੰਨ ਤਿੰਨ ਚਾਰ ਚਾਰ ਵਜੇ ਆਊਂਗਾ। ਪਰ ਪੰਜਾਬ ਦੇ ਨਾਲ ਨਾਲ ਮੁੱਖ ਮੰਤਰੀ ਜਿਹੜੀ ਸਭ ਤੋਂ ਵੱਡੀ ਜ਼ਿੰਮੇਵਾਰੀ ਉਹ ਹੈ ਕਿ ਉਹਨਾਂ ਨੇ ਜਾ ਕੇ ਹਰਿਆਣੇ ਵੀ ਕਰਨਾ, ਦਿੱਲੀ ਵੀ ਕਰਨਾ, ਗੁਜਰਾਤ ਵੀ ਕਰਨਾ, ਅਸਾਮ ਵੀ ਕਰਨਾ ਹੈਗਾ। ਪਰ ਹੁਣ ਦੇ ਦੇ ਕਿ ਪੰਜਾਬ ਦੇ ਵਿੱਚ ਸਟਾਰ ਪ੍ਰਚਾਰਕ aam aadmi party ਜਿਹੜੀ ਆ ਉਹ ਕੀ ਸਿਰਫ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੇ ਬਲਬੂਤੇ ਜਾਂ ਹੋਰ ਵੀ ਸੈਂ ਦਿੱਲੀ ਵਾਲੇ ਇਹਨਾਂ ਦੇ ਆ ਕੇ ਲੀਡਰ ਸੰਬੋਧਨ ਕਰਨਗੇ?
ਵਿੱਚ ਉਹਨਾਂ ਨੇ, ਤੁਸੀਂ ਵੀ ਸੁਣਿਆ ਹੋਣਾ, ਭਾਸ਼ਣ ਦਿੰਦਾ ਦਿੰਦਾ ਉਹਨਾਂ ਨੇ ਕਿਹਾ ਆ ਮੇਰੇ ਐਮਐਲਏ ਬਸੀ ਪਠਾਣਾ ਤੋਂ ਨੇ, ਆ ਸਰਹੰਦ ਤੋਂ ਨੇ, ਆ ਖੰਨੇ ਤੋਂ ਨੇ। ਵਿੱਚ ਉਹਨਾਂ ਨੇ ਇਹ ਵੀ ਕਹਿ ਦਿੱਤਾ ਵੀ ਗੱਜਣ ਮਾਜਰਾ ਦਾ ਪਰਿਵਾਰ ਵੀ ਬੈਠਾ ਹੈਗਾ।
ਹਾਂ, ਕਿਉਂਕਿ ਗੱਜਣ ਮਾਜਰਾ ਵੀ ਈਡੀ ਨੇ ਫੜਿਆ, ਜਿਵੇਂ ਅਰਵਿੰਦ ਕੇਜਰੀਵਾਲ ਈਡੀ ਨੇ ਫੜਿਆ, ਜਿਵੇਂ ਮਨੀਸ਼ ਸਿਸੋਦੀਆ ਈਡੀ ਨੇ ਸੀਬੀਆਈ ਨੇ ਫੜਿਆ, ਜਿਵੇਂ ਸਤਿੰਦਰ ਜੈਨ ਫੜਿਆ, ਜਾਂ ਇੱਕ ਕੱਲ੍ਹ ਇਹਨਾਂ ਦੇ ਕੋਈ ਐਮਐਲਏ ਹੋਰ ਫੜ ਲਿਆ। ਕਿਉਂਕਿ ਇਹਨਾਂ ਦੇ ਐਮਐਲਏਜ਼ ਨੇ ਵੀ, ਦਿੱਲੀ ਵਾਲਿਆਂ ਨੇ ਵੀ ਤੇ ਕਰਪਸ਼ਨ ਤੇ ਕੀਤੀ ਆ। ਹੁਣ ਤੁਸੀਂ ਵੀ ਜੇ ਕੋਈ ਬਗਾਨਾ ਫੜ ਲਓ ਤਾਂ ਕੋਈ ਉਹਨੇ ਕਰਪਸ਼ਨ ਕੀਤੀ, ਤੁਹਾਡੇ ਬੰਦਿਆਂ ਨੇ ਕੀਤੀ ਕਰਪਸ਼ਨ, ਤੁਸੀਂ ਕਹਿੰਦੇ ਨਹੀਂ ਸਾਡੇ ਨਾਲ ਧੱਕਾ ਹੋ ਰਿਹਾ। ਇੱਦਾਂ ਤਾਂ ਨਹੀਂ ਦੇਸ਼ ਦਾ ਕਾਨੂੰਨ ਚੱਲਦਾ ਹੈਗਾ। ਹੁਣ ਗੱਜਣ ਮਾਜਰੇ ਨੇ ਵੀ ਇੱਕ ਬੈਂਕ ਫਰੋਡ ਚਾਲੀ ਪੰਤਾਲੀ ਕਰੋੜ ਦਾ ਸੀ। ਹੁਣ ਸਵਾਲ ਹੈ ਕਿ ਜਿਹੜੇ ਬੰਦੇ ਕਰਪਟ ਨੇ ਤੁਸੀਂ ਉਹਨਾਂ ਦੇ ਟੱਬਰ ਨੂੰ ਵੀ ਬਿਠਾ ਰਹੇ ਹੋ, ਇਹਦਾ ਅਸਰ ਵੀ ਪੈਂਦਾ ਹੈਗਾ, ਕਿਉਂਕਿ ਅਮਰਗੜ੍ਹ ਤੋਂ ਹੈ, ਇਹਦਾ ਅਸਰ ਪਊਗਾ ਕਿ ਕੀ ਜਿਹੜੇ ਕਰਪਟ ਬੰਦੇ ਉਹਨੂੰ ਸਟੇਜਾਂ 'ਤੇ ਬਿਠਾਓਗੇ। ਤੁਸੀਂ ਤਾਂ ਕਹਿੰਦੇ ਸੀ ਕਿ ਸਾਡੀ ਜਿਹੜੀ ਪਾਰਟੀ ਬੜੀ ਕੱਟੜ ਪਾਰਟੀ ਆ। ਜਿਹੜਾ ਤੁਹਾਡਾ ਐਮਐਲਏ ਬੈਂਕ ਦੇ ਨਾਲ ਫਰਾਡ ਕੀਤਾ, ਬੈਂਕ ਉਹਦੇ 'ਚ ਸ਼ਿਕਾਇਤ ਕਰਤਾ ਹੈਗਾ, ਕੋਈ ਬੀਜੇਪੀ ਸ਼ਿਕਾਇਤ ਕਰਤਾ ਨਹੀਂ, ਕੋਈ ਕਾਂਗਰਸ ਨਹੀਂ ਸ਼ਿਕਾਇਤ ਕਰਤਾ, ਤੇ ਤੁਸੀਂ ਉਹਨਾਂ ਦੇ ਟੱਬਰ ਨੂੰ ਵੀ ਮਾਣ ਸਨਮਾਨ ਦੇ ਰਹੇ ਹੋ। ਇਹਦਾ ਮਤਲਬ ਕਿ ਜੋ ਹੋਰ ਪੋਲੀਟੀਕਲ ਪਾਰਟੀਆਂ ਕਰਪਟ ਨੇ, ਤੁਸੀਂ ਤੁਹਾਡੀ ਪਾਰਟੀ ਵੀ ਉਨੀ ਲਗਭਗ ਕਰਪਟ ਹੋ ਗਈ। ਠੀਕ ਹੈ, ਉਹਨਾਂ ਨੇ ਲੰਮੇ ਸਮੇਂ ਰਾਜ ਕੀਤਾ, ਉਹ ਵੱਡੇ ਕਰਪਟ ਹੋ ਸਕਦੇ ਨੇ, ਤੁਸੀਂ ਥੋੜ੍ਹੇ ਸਿਰ ਰਾਜ ਕੀਤਾ ਦਿੱਲੀ ਵਾਲਿਆਂ ਨੇ, ਜਾਂ ਤੁਸੀਂ ਘੱਟ ਕਰਪਟ ਆ। ਚਾਹੇ ਚੋਰੀ ਇੱਕ ਰੁਪਏ ਦੀ ਹੈ, ਚਾਹੇ ਸੌ ਕਰੋੜ ਦੀ ਆ, ਬੇਈਮਾਨੀ ਤੇ ਬੇਈਮਾਨੀ ਆ ਨਾ।
ਸੁਨੀਤਾ ਕੇਜਰੀਵਾਲ ਜਿਹੜੇ ਅ, ਅਰਵਿੰਦ ਕੇਜਰੀਵਾਲ ਦੇ ਧਰਮ ਪਤਨੀ ਨੇ, ਉਹਨਾਂ ਦੀ ਜਿਹੜੀ ਕੈਂਡੀਡੇਟ ਨੂੰ ਮਿਲਣਾ, ਇਹ ਸੰਕੇਤ ਕੀ ਦਿੰਦਾ ਹੈਗਾ?
ਇਹਦਾ ਮਤਲਬ ਹੈ ਕਿ ਕੇਜਰੀਵਾਲ ਪਰਿਵਾਰ ਪਾਰਟੀ ਤੇ ਕੰਟਰੋਲ ਰੱਖਣਾ ਚਾਹੁੰਦਾ। ਉਹ ਨਹੀਂ ਚਾਹੁੰਦਾ ਕਿ ਦਿੱਲੀ ਦੇ ਵਿੱਚ ਕੋਈ ਹੋਰ ਮੁੱਖ ਮੰਤਰੀ ਬਣੇ, aam aadmi party ਦਾ ਕੋਈ ਹੋਰ ਕਨਵੀਨਰ ਬਣੇ। ਇਸ ਕਰਕੇ ਉਹ ਪਾਰਟੀ ਆਪਣਾ ਹੀ ਪਰਿਵਾਰ ਦਬਦਬਾ ਰੱਖਣਾ ਚਾਹੁੰਦੇ ਆ। ਜਿਵੇਂ ਗਾਂਧੀ ਪਰਿਵਾਰ ਤੇ ਗਾਂਧੀਆਂ, ਕਾਂਗਰਸ ਪਰਿਵਾਰ ਤੇ ਗਾਂਧੀ ਪਰਿਵਾਰ ਦਾ ਦਬਦਬਾ, ਅਕਾਲੀਆਂ ਤੇ ਬਾਦਲ ਪਰਿਵਾਰ ਦਾ ਦਬਦਬਾ, ਇਨੈਲੋ ਤੇ ਚੌਟਾਲਿਆਂ ਦਾ ਦਬਦਬਾ, ਜੇਜੇਪੀ ਤੇ ਚੌਟਾਲਿਆਂ ਦਾ ਦਬਦਬਾ, ਬੀਜੇਪੀ ਤੇ ਮੋਦੀ ਸਾਹਿਬ ਮੋਦੀ ਅਮਿਤ ਸ਼ਾਹ ਦਾ ਦਬਦਬਾ। ਉਹ ਵੀ ਕੇਜਰੀਵਾਲ ਦਾ ਪਰਿਵਾਰ ਹੀ ਉਹ ਦਬਦਬਾ ਰੱਖਣਾ ਚਾਹੁੰਦਾ ਹੈਗਾ। ਨਹੀਂ ਤੇ ਕਿਉਂਕਿ ਸੁਨੀਤਾ ਕੇਜਰੀਵਾਲ ਕੌਣ ਹੈ? ਇੱਕ ਮੁੱਖ ਮੰਤਰੀ ਦੀ ਧਰਮ ਪਤਨੀ ਹੈ। ਉਹ ਕਿਸ ਹੈਸੀਅਤ ਤੇ ਪਾਰਟੀ ਦੇ ਉਮੀਦਵਾਰਾਂ ਦੇ ਨਾਲ ਜਾਂ ਐਮਐਲਏ ਦੇ ਨਾਲ ਮੀਟਿੰਗ ਕਰ ਸਕਦੇ? ਨਹੀਂ ਕਰ ਸਕਦੇ, ਕਾਨੂੰਨੀ ਤੌਰ ਤੇ ਨਹੀਂ ਕਰ ਸਕਦੇ, ਉਹ ਵੀ ਬਗਾਨੇ ਸਟੇਟ ਦੇ। ਤੁਸੀਂ ਦਿੱਲੀ ਦੇ ਜਿਹੜੇ ਕੈਂਡੀਡੇਟ ਉਹਨਾਂ ਦੇ ਨਾਲ ਤੁਸੀਂ ਮੁਲਾਕਾਤ ਕਰ ਸਕਦੇ? ਨਹੀਂ ਕਰ ਸਕਦੇ ਕਿ ਨਾ, ਕਿਉਂਕਿ ਤੁਸੀਂ ਪਾਰਟੀ ਦੇ ਕਰਤਾ, ਠੀਕ ਹੈ, ਤੁਸੀਂ ਪਾਰਟੀ ਪ੍ਰਧਾਨ ਦੇ ਨਾਲ ਉਹਦੀ ਧਰਮ ਪਤਨੀ ਹੋ। ਕਿਹੜੇ ਕਿਹੜੇ ਕਿਹੜਾ ਮੁੱਖ ਮੰਤਰੀ ਜਾਂ ਕਿਹੜਾ ਪਾਰਟੀ ਦਾ ਪ੍ਰਧਾਨ ਹੈ ਕਿ ਉਹਦੀ ਜਿਹੜੀ ਵਾਈਫ ਆ ਉਹ ਪਾਰਟੀ ਦੇ ਉਮੀਦਵਾਰਾਂ ਦੇ ਨਾਲ ਡਿਸਕਸ ਕਰਨ, ਰਣਨੀਤੀ ਤੈਅ ਕਰਨ? ਨਹੀਂ। ਇਹਦਾ ਮਤਲਬ ਕਿ ਉਹਨਾਂ ਨੂੰ ਲੱਗਦਾ ਕਿ ਸਾਡੀ ਪਾਰਟੀ ਕੋਈ ਖੋਹ ਕੇ ਨਾ ਲੈ ਜੇ, ਸਾਡੀ ਪਾਰਟੀ ਤੇ ਕੋਈ ਹੋਰ ਕਬਜ਼ਾ ਨਾ ਕਰ ਲੇ, ਸਾਡਾ ਸਿਆਸੀ ਤੌਰ ਤੇ ਨੁਕਸਾਨ ਤੇ ਜਿਹੜਾ ਹੋਇਆ, ਕਿਉਂਕਿ ਕੇਜਰੀਵਾਲ ਨੇ ਕਦੀ ਸੋਚੇ ਨਾ ਹੋਊਗਾ ਕਿ ਮੈਂ ਭ੍ਰਿਸ਼ਟਾਚਾਰ ਦੇ ਲਹਿਰ ਚੋਂ ਨਿਕਲ ਕੇ ਮੁੱਖ ਮੰਤਰੀ ਬਣ ਗਿਆ ਤੇ ਫਿਰ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਮੈਨੂੰ ਜੇਲ੍ਹ ਜਾਣਾ ਪਵੇ। ਇਸ ਕਰਕੇ ਜਿਹੜੇ ਜਲੰਧਰ ਦੇ ਪਵਨ ਕੁਮਾਰ ਟੀਨੂ ਉਮੀਦਵਾਰ, ਨਾਲ ਜਲੰਧਰ ਦੇ ਐਮਐਲਏ, ਲੁਧਿਆਣੇ ਤੋਂ ਅਸ਼ੋਕ ਪਰਾਸ਼ਰ ਉਰਫ ਪੱਪੀ ਸਾਹਿਬ aam aadmi party ਦੇ ਕੈਂਡੀਡੇਟ ਦੇ ਟੀਨੂ ਦੋਨੇ, ਤੇ ਬਾਕੀ ਦੋਨਾਂ ਸੀਟਾਂ ਦੇ ਲੁਧਿਆਣਾ ਹਲਕਾ ਵੀ ਔਰ ਜਲੰਧਰ ਹਲਕਾ ਐਮਐਲਏ ਤੇ ਕੈਂਡੀਡੇਟ ਅਰਵਿੰਦ ਉਹਦੀ ਸੁਨੀਤਾ ਕੇਜਰੀਵਾਲ ਦੇ ਨਾਲ ਮੀਟਿੰਗ ਕੀਤੀ ਹੈ। ਨਾਲ ਰਾਜ ਸਭਾ ਮੈਂਬਰ, ਲੁਧਿਆਣੇ ਵਾਲੇ ਰਾਜ ਸਭਾ ਮੈਂਬਰ ਵੀ ਗਏ, ਕਿਉਂਕਿ ਉਹ ਉੱਥੇ ਵੀ ਉਹਨਾਂ ਦਾ ਪ੍ਰਭਾਵ ਹੋਇਆ। ਜਲੰਧਰ ਜਿਹੜੇ ਲਵਲੀ ਯੂਨੀਵਰਸਿਟੀ ਦੇ ਮਾਲਕ ਉਹ ਗਏ, ਫਿਰ ਵਿਕਰਮਜੀਤ ਸਿੰਘ ਸਾਹਨੀ ਔਰ ਜਿਹੜੇ ਸੰਦੀਪ ਪਾਠਕ ਨੇ ਜਿਹੜੇ ਜਨਰਲ ਸੈਕਟਰੀ ਨੇ ਆਮ ਆਦਮੀ, ਉਹ ਵੀ ਉੱਥੇ। ਪਰ ਸਵਾਲ ਇਹ ਕਿ ਉਹ ਕਿਸ ਹੈਸੀਅਤ ਦੇ ਵਿੱਚ ਆ, ਉਹਦਾ ਉਹਨਾਂ ਦਾ ਕੇਜਰੀਵਾਲ ਦੀ ਵਾਈਫ ਦਾ ਪਾਰਟੀ ਤੇ ਕਿੰਨਾ ਕੀ ਇੱਕ ਅਸਰ ਬਣਾਉਣ ਦੀ ਖਾਤਰ ਕਿ ਚਾਹੇ ਅਰਵਿੰਦ ਕੇਜਰੀਵਾਲ ਜੇਲ੍ਹ ਆ, ਲੇਕਿਨ ਪਾਰਟੀ ਦੀ ਕਮਾਂਡ ਮੇਰੇ ਕੋਲ ਹੀ ਆ। ਹੋਰ ਨਹੀਂ ਤੇ ਇੱਕ ਮੁੱਖ ਮੰਤਰੀ ਦੀ ਧਰਮ ਪਤਨੀ ਜਾਂ ਇੱਕ ਪਾਰਟੀ ਪ੍ਰਧਾਨ ਦੀ ਧਰਮ ਪਤਨੀ ਮੀਟਿੰਗ ਕਰ ਨਹੀਂ ਸਕਦੀ। ਪੰਜਾਬ ਦੇ ਵਿੱਚ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ, ਉਹਨਾਂ ਦੀ ਧਰਮ ਪਤਨੀ ਤਾਂ ਨਹੀਂ ਮੀਟਿੰਗ ਕਰ ਸਕਦੀ, ਜਾਂ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਕਦੀ ਮੀਟਿੰਗ ਨਹੀਂ ਕੀਤੀ, ਜਾਂ ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਪ੍ਰਧਾਨ ਨਹੀਂ ਮੀਟਿੰਗ, ਜਾਖੜ ਸਾਹਿਬ ਆ ਜਾਂ ਬੀਜੇਪੀ ਹੋਰ ਜਿਹੜੇ ਪਾਰਟੀਆਂ ਦੇ ਪ੍ਰਧਾਨ ਉਹਨਾਂ ਦੀਆਂ ਧਰਮ ਪਤਨੀਆਂ ਤੇ ਮੀਟਿੰਗ ਕਰਦੀਆਂ। ਪਰ ਇਹਨਾਂ ਕੀਤੀ ਇੱਕ ਨਵੀਂ ਰਵਾਇਤ ਸ਼ੁਰੂ ਕਰ ਦਿੱਤੀ, ਕਿਉਂਕਿ ਕੇਜਰੀਵਾਲ ਪਰਿਵਾਰ ਨੂੰ ਡਰ ਆ ਕਿ ਸਾਡੀ ਕਿਤੇ ਚੀਫ ਮਿਨਿਸਟਰੀ ਵੀ ਨਾ ਖੁੱਸ ਜੇ ਤੇ ਸਾਡੇ ਕੋਲ ਜਿਹੜੀ ਪਾਰਟੀ ਦੀ ਜ਼ਿੰਮੇਵਾਰੀ ਉਹ ਵੀ ਨਾ ਕੋਈ ਖੋਹ ਕੇ ਲੈ ਜੇ, ਉਹ ਵੀ ਨਾ ਕਿਤੇ ਖੁੱਸ ਜੇ, ਕਿਉਂਕਿ ਰੌਲਾ ਤਾਂ ਪੈਣਾ ਕਿ ਜੇਲ੍ਹ ਚੋਂ ਕਿੰਨਾ ਕੁ ਚਿਰ ਤੁਸੀਂ ਸਰਕਾਰ ਚਲਾ ਸਕਦੇ, ਜੇਲ੍ਹ ਚੋਂ ਕਿੰਨਾ ਕੁ ਚਿਰ ਤੁਸੀਂ ਪਾਰਟੀ ਚਲਾ ਸਕਦੇ ਹੋ।
ਜਦੋਂ ਕੇਜਰੀਵਾਲ ਸਾਹਿਬ ਹੁੰਦੇ ਸੀਗੇ, ਬਾਹਰ ਹੁੰਦੇ ਸੀ, ਅੰਦਰ ਨਹੀਂ ਗਏ ਸੀਗੇ, ਉਦੋਂ ਪਹਿਲਾਂ ਪੰਜਾਬ ਵਾਲੇ ਲੀਡਰ ਗੇੜਾ ਮਾਰਦੇ ਸੀ ਦਿੱਲੀ, ਹੁਣ ਦਿੱਲੀ ਵਾਲੇ ਪੰਜਾਬ ਗੇੜਾ ਮਾਰਦੇ ਨੇ।
ਬਿਲਕੁਲ, ਸਭ ਤੋਂ ਵੱਡੀ ਗੱਲ ਇਹੀ ਹੈ ਕਿ ਉਹ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ, ਦੇਖੋ ਅਰਵਿੰਦ ਕੇਜਰੀਵਾਲ ਹੋਣੀ ਤੇ ਕਨਵੀਨਰ ਹੈ ਹੀ ਨਾ, ਨਹੀਂ ਰਾਸ਼ਟਰੀ ਪ੍ਰਧਾਨ, ਤੇ ਜਾਂਦੇ ਨੇ ਬੀਜੇਪੀ ਦੇ ਲੀਡਰ ਵੀ ਜਾਂਦੇ ਨੇ, ਪਰ ਬੀਜੇਪੀ ਦਾ ਕਲਚਰ ਹੋਰ ਆ, ਕਾਂਗਰਸ ਦਾ ਕਲਚਰ ਹੋਰ ਆ। ਜਦੋਂ ਕਾਂਗਰਸ ਪਾਰਟੀ ਦੀ ਪ੍ਰਧਾਨ ਸੋਨੀਆ ਗਾਂਧੀ ਮੀਟਿੰਗ ਕਰਦੇ ਤੇ ਇਹੋ ਆਮ ਆਦਮੀ ਪਾਰਟੀ ਵਾਲੇ ਰੌਲਾ ਪਾਉਂਦੇ ਸੀ, ਲੇਕਿਨ ਸੋਨੀਆ ਗਾਂਧੀ ਤੇ ਕਾਂਗਰਸ ਪਾਰਟੀ ਦੀ ਪ੍ਰਧਾਨ ਕਈ ਸਾਲ ਰਹੇ ਨੇ ਇੱਕ ਪਾਰਟੀ। ਹਾਂ, ਜੇ ਸੁਨੀਤਾ ਕੇਜਰੀਵਾਲ ਮੈਡਮ ਨੂੰ ਤੁਸੀਂ ਉਹ ਬਣਾ ਦਿਓ ਪਾਰਟੀ ਦਾ ਕੋਈ ਨਾ ਕੋਈ ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿਓ ਤੇ ਉਹ ਮੀਟਿੰਗ ਕਰਦੇ ਫੱਬਦੇ ਨੇ, ਜੱਚਦੇ ਨੇ ਕਿ ਹਾਂ ਇੱਕ ਮੀਟਿੰਗ ਕਰ ਰਹੇ ਨੇ। ਪਰ ਜੇ ਤੁਸੀਂ ਵਿਦਆਊਟ ਕੋਈ ਤੁਹਾਡੇ ਕੋਲ ਅਹੁਦਾ ਨਹੀਂ ਆ ਤੇ ਫਿਰ ਤੁਸੀਂ ਮੀਟਿੰਗ ਕਰਦੇ ਚੰਗੇ ਨਹੀਂ ਲੱਗਦੇ। ਇੱਕ ਸਿਸ਼ਟਾਚਾਰ, ਇੱਕ ਸਿਸਟਮ ਆ, ਤੇ ਮੈਨੂੰ ਲੱਗਦਾ ਕਿ ਇਸ ਮਸਲੇ ਤੇ ਆਪੋਜੀਸ਼ਨ ਪਾਰਟੀ ਵੀ ਰੌਲਾ ਪਾਏਗੀ, ਲੇਕਿਨ ਇਹੋ ਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕਰਨੀ ਚਾਹੀਦੀ, ਕਿਉਂਕਿ ਆਮ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਤੁਸੀਂ ਕਹਿੰਦੇ ਪਾਰਟੀ ਆ, ਇਹ ਟੱਬਰ ਦੀ ਪਾਰਟੀ ਨਹੀਂ ਆ। ਜਾਂ ਤੇ ਸੁਨੀਤਾ ਕੇਜਰੀਵਾਲ ਨੂੰ ਪਾਰਟੀ ਦੇ ਕੋ ਕਨਵੀਨਰ ਬਣਾ ਦੇਣਾ ਚਾਹੀਦਾ, ਦਿੱਲੀ ਦੇ ਮੁੱਖ ਮੰਤਰੀ ਬਣਾ ਦੇਣਾ ਚਾਹੀਦਾ। ਇੱਕ ਇੱਕ ਜ਼ਿੰਮੇਵਾਰੀ ਹੋਵੇ ਕਿ ਹਾਂ ਪਾਰਟੀ ਨੇ ਜ਼ਿੰਮੇਵਾਰੀ ਦੇ ਦਿੱਤੀ ਹੈਗੀ ਹੈ ਤੇ ਤੁਸੀਂ ਜਾ ਸਕਦੇ। ਪਰ ਕਿਉਂਕਿ ਪਾਰਟੀ ਚੱਲਦੀ ਕੇਜਰੀਵਾਲ ਦੇ ਨਾਮ ਦੇ ਨਾਲ ਪਾਰਟੀ ਚੱਲਦੀ ਆ, ਕਿਸੇ ਹੋਰ ਦੇ ਨਾਮ ਤੇ ਨਹੀਂ ਚੱਲਦੀ। ਇਸ ਕਰਕੇ ਹਜਲੇ ਤੇ ਲੁਧਿਆਣਾ ਦੇ ਉਮੀਦਵਾਰ ਤੇ ਉੱਥੋਂ ਦੇ ਐਮ ਐਲ ਏ, ਜਲੰਧਰ ਦੇ ਉਮੀਦਵਾਰ ਤੇ ਉੱਥੋਂ ਦੇ ਐਮ ਐਲ ਏ, ਬਾਕੀ ਸੀਟਾਂ ਤੇ ਵੀ ਜਾਣਗੇ ਉਮੀਦਵਾਰ। ਫਤਿਹਗੜ੍ਹ ਸਾਹਿਬ ਵਾਲਿਆਂ ਨੂੰ ਵੀ ਜਾਣਾ ਪਊਗਾ, ਪਟਿਆਲੇ ਵਾਲਿਆਂ ਨੂੰ ਜਾਣਾ ਪਊਗਾ, ਬਠਿੰਡੇ ਵਾਲਿਆਂ ਨੂੰ ਜਾਣਾ ਪਊਗਾ, ਫਰੀਦਕੋਟ ਵਾਲਿਆਂ ਨੂੰ ਜਾਣਾ ਪਊਗਾ, ਫਿਰੋਜ਼ਪੁਰ ਵਾਲਿਆਂ ਨੂੰ ਜਾਣਾ ਪਊਗਾ, ਅੰਮ੍ਰਿਤਸਰ, ਖਡੂਰ ਸਾਹਿਬ, ਗੁਰਦਾਸਪੁਰ, ਹੁਸ਼ਿਆਰਪੁਰ, ਉਹ ਸਾਰਿਆਂ ਨੂੰ ਜਾਣਾ ਪਊਗਾ, ਕਿਉਂਕਿ ਸ਼ੁਰੂਆਤ ਹੋਤੀ। ਔਰ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਮੀਟਿੰਗਾਂ ਕਰ ਰਹੇ ਨੇ, ਦੂਜੇ ਪਾਸੇ ਸੁਨੀਤਾ ਕੇਜਰੀਵਾਲ ਮੀਟਿੰਗਾਂ ਕਰ ਰਹੇ ਨੇ।
ਅੱਜ ਸਵੇਰੇ ਸਵੇਰੇ ਤਕਰੀਬਨ ਲਗਭਗ ਸਾਰੇ ਚੈਨਲਾਂ ਨੇ ਨਵਜੋਤ ਸਿੱਧੂ ਤੇ ਨਾਲ ਜਿਹੜੇ ਹੋਰ ਸਾਬਕਾ ਐਮ ਐਲ ਏ ਜਾਂ ਆਮ ਆਦਮੀ ਜਿਹੜੇ ਕਾਂਗਰਸ ਦੇ ਵਰਕਰ ਸੀਗੇ, ਉਹਨਾਂ ਨਾਲ ਇੱਕ ਮੀਟਿੰਗ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਧਰਮਵੀਰ ਗਾਂਧੀ ਚੋਣ ਮੈਦਾਨ ਦੇ ਵਿੱਚ ਨੇ, ਇੱਥੇ ਨਵਜੋਤ ਸਿੱਧੂ ਵੀ ਸਰਗਰਮ ਹੋ ਗਏ ਨੇ। ਸੱਚਾਈ ਕੀ ਹੈਗੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਮੀਡੀਆ, ਬਹੁਤ ਸਾਰਾ ਮੀਡੀਆ ਸਰਕਾਰਾਂ ਦੇ ਹੱਥ ਟੋਕੇ ਬਣੇ ਹੈਗੇ ਨੇ ਬਹੁਤ ਸਾਰੇ, ਗੱਲ ਵਧਾ ਚੜਾ ਕੇ, ਜਿਵੇਂ ਮੀਡੀਆ ਪਿਛਲੇ ਤਿੰਨ ਦਿਨ ਤੋਂ ਕਿ ਦਲਬੀਰ ਗੋਲਡੀ ਨਾਰਾਜ਼ ਆ ਤੇ ਕੇਜਰੀ ਉਹ ਸੁਖਪਾਲ ਖਹਿਰਾ ਨੂੰ ਮਨਾਉਣਗੇ, ਅਜਿਹੀ ਤੇ ਕੋਈ ਗੱਲ ਨਹੀਂ ਹੈਗੀ।
ਜੇ ਮਨਾਉਣਗੇ ਤੇ ਉਹਦੀ ਜ਼ਿੰਮੇਵਾਰੀ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਹੀ। ਉਹ ਜਿੱਥੇ ਜਿੱਥੇ ਸਰਕਾਰ ਨੂੰ ਲੱਗਦਾ ਹੈਗਾ ਨਾ ਕਿ ਸਾਡੀ ਜਿਹੜੀ ਪੋਜੀਸ਼ਨ ਟਾਈਟ ਆ, ਉੱਥੇ ਉੱਥੇ ਮੀਡੀਆ ਉਸ ਹਿਸਾਬ ਦੇ ਨਾਲ ਖੇਡ ਖੇਡ ਰਿਹਾ ਹੈਗਾ। ਜਿਹੜਾ navjot singh sidhu ਆ, navjot singh sidhu ਕਿਉਂਕਿ ਸਿਆਸਤ ਦੇ ਵਿੱਚ ਜਦ ਤੱਕ ਵੀ ਰਹਿਣਗੇ ਉਹ ਸੁਰਖੀਆਂ ਬਣਦੇ ਰਹਿਣਗੇ। ਹੁਣ ਕਿਉਂਕਿ ਉਹਨਾਂ ਦੀ ਜੀਵਨ ਸਾਥਣ ਡਾਕਟਰ ਨਵਜੋਤ ਕੌਰ ਸਿੱਧੂ ਜਿਹੜੇ ਨੇ ਬੜੇ ਉਸ ਪੋਜੀਸ਼ਨ ਦੇ ਵਿੱਚ ਹੈ, ਕਿਉਂਕਿ ਉਸ ਬਿਮਾਰੀ ਨਾਲ ਉਹ ਜੂਝ ਰਹੇ ਨੇ, ਤੇ ਇਸ ਕਰਕੇ ਬਹੁਤ ਸਾਰੇ ਕੱਲ੍ਹ ਉਹਨਾਂ ਦਾ ਪਤਾ ਲੈਣ ਵੀ ਆਏ, ਕਿਉਂਕਿ navjot singh sidhu ਦਾ ਵੀ ਇੱਕ ਇੱਕ ਆਪਣਾ ਔਰਾ ਤੇ ਹੈ। ਲੇਕਿਨ ਹੁਣ ਨਵਜੋਤ ਸਿੰਘ ਸਿੱਧੂ ਚੋਣ ਪ੍ਰਚਾਰ ਨਹੀਂ ਕਰਦੇ। ਕਿਉਂ ਨਹੀਂ ਕਰਦੇ ਹੈਗੇ? ਕਿਉਂਕਿ ਜਦੋਂ ਉਹਨਾਂ ਨੇ ਚੋਣ ਰੈਲੀਆਂ ਸ਼ੁਰੂ ਕੀਤੀਆਂ ਸੀ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਜਾਂ ਹੋਰ ਕਹਿੰਦੇ ਸੀ ਕਿ ਨਵਾਂ ਅਖਾੜਾ ਨਾ ਲਾਓ। ਹੁਣ ਹੁਣ ਕਹਿੰਦੇ ਹੁਣ ਕਹਿੰਦੇ ਕਿ ਜਿੰਨੇ ਵੀ ਕੈਂਡੀਡੇਟ ਆ, ਜਿਹੜੇ ਸਾਡੇ ਜਾਣਕਾਰ ਉਹ ਦੱਸ ਰਹੇ ਨੇ ਕਿ ਜਿੰਨੇ ਵੀ ਹੁਣ ਤੱਕ ਕਾਂਗਰਸ ਪਾਰਟੀ ਨੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰਦੇ ਨੇ, ਉਹ ਸਾਰੇ ਤਰਲੇ ਕਰਨੇ ਨਵਜੋਤ ਸਿੰਘ ਸਿੱਧੂ ਸਾਹਿਬ ਦੇ।
ਕਿਉਂ ਤਰਲੇ ਕਿਉਂ ਕਰ ਰਹੇ ਨੇ? ਉਹਨਾਂ ਕਾਂਗਰਸ ਪਾਰਟੀ ਕੋਲ ਪ੍ਰਤਾਪ ਸਿੰਘ ਬਾਜਵਾ ਹੈ, ਪਰ ਜਿਹੜੀ ਕਾਂਗਰਸ ਪਾਰਟੀ ਕੋਲ ਰਾਜਾ ਅਮਰਿੰਦਰ ਸਿੰਘ ਵੜਿੰਗ ਹੈ, ਉਹਨਾਂ ਕੋਲ ਪ੍ਰਗਟ ਸਿੰਘ ਹੈ, ਉਹਨਾਂ ਕੋਲ ਸੁੱਖੀ ਰੰਧਾਵਾ ਨੇ, ਉਹਨਾਂ ਕੋਲ ਕਿੰਨੇ ਵੱਡੇ ਵੱਡੇ ਲੀਡਰ ਨੇ। ਨਵਜੋਤ ਸਿੰਘ ਸਿੱਧੂ ਦੀ ਕੀ ਲੋੜ ਪੈ ਗਈ ਇਹਨਾਂ ਨੂੰ?
ਨਹੀਂ, ਨਵਜੋਤ ਸਿੰਘ ਸਿੱਧੂ ਇੱਕ ਤੇ ਸਟਾਰ ਪ੍ਰਚਾਰਕ ਖੁੱਲ੍ਹ ਕੇ ਭਗਵੰਤ ਮਾਨ ਸਾਹਿਬ ਦੇ ਖਿਲਾਫ, ਪੰਜਾਬ ਸਰਕਾਰ ਖਿਲਾਫ, ਸੈਂਟਰ ਸਰਕਾਰ ਦੇ ਖਿਲਾਫ ਡਟ ਕੇ ਬੋਲਣ ਵਾਲੇ ਨੇ, ਤੇ ਕਾਂਗਰਸ ਪਾਰਟੀ ਕੋਲ ਲੀਡਰ ਹੈ। ਲੇਕਿਨ ਨਵਜੋਤ ਸਿੰਘ ਸਿੱਧੂ ਦੀ ਇੱਕ ਆਪਣੀ ਪਰਸਨੈਲਿਟੀ ਆ, ਉਹਨਾਂ ਦਾ ਇੱਕ ਆਪਣਾ ਔਰਾ ਵਾ, ਹਰ ਇੱਕ ਦਾ ਆਪਣਾ ਆਪਣਾ ਔਰਾ ਹੁੰਦਾ, ਲੇਕਿਨ ਉਸ ਔਰੇ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਔਰਾ ਉਹ ਬਹੁਤ ਸਾਰਾ ਉੱਪਰ ਆ, ਤੇ ਲੀਡਰਾਂ ਨੂੰ ਪਤਾ ਨਵਜੋਤ ਸਿੰਘ ਸਿੱਧੂ ਕਿੰਨਾ ਫਰੂਟਫੁਲ ਹੋ ਸਕਦਾ ਹੈਗਾ। ਹੁਣ ਨਵਜੋਤ ਸਿੰਘ ਸਿੱਧੂ ਕਹਿੰਦੇ ਮੈਂ ਕਿਉਂ ਜਾਵਾਂ, ਮੈਂ ਜਦੋਂ ਚੋਣ ਰੈਲੀਆਂ ਕੀਤੀਆਂ ਸੀ ਮੈਨੂੰ ਬੁਲਾ ਰਹੇ ਸੀ, ਮੈਂ ਉੱਥੇ ਜਾ ਕੇ ਭਾਸ਼ਣ, ਤੁਸੀਂ ਕਹਿੰਦੇ ਕਿ ਨਵਾਂ ਅਖਾੜਾ ਲਾ ਦਿੱਤਾ ਹੈਗਾ, ਤੁਸੀਂ ਜਿਨ੍ਹਾਂ ਨੇ ਮੇਰੀਆਂ ਚੋਣ ਰੈਲੀਆਂ ਦਾ ਪ੍ਰਬੰਧ ਕੀਤਾ ਹੈਗਾ ਉਹਨਾਂ ਨੂੰ ਤੁਸੀਂ ਪਾਰਟੀ ਚੋਂ ਬਾਹਰ ਕੱਢ ਦਿੱਤਾ ਹੈਗਾ। ਹੁਣ ਸਵਾਲ ਹੈ ਫਿਰ ਰਾਜਾ ਅਮਰਿੰਦਰ ਸਿੰਘ ਵੜਿੰਗ ਆਉਣ ਨਵਜੋਤ ਸਿੰਘ ਸਿੱਧੂ ਕੋਲ, ਜਾਂ ਉਹਨਾਂ ਦੇ ਪਾਰਟੀ ਮਾਮਲਿਆਂ ਦੇ ਇੰਚਾਰਜ ਜਿਹੜੇ ਦਵਿੰਦਰ ਜਾਦਵ ਆ ਜਾਣ ਨਵਜੋਤ ਸਿੰਘ ਸਿੱਧੂ ਕੋਲ, ਤੇ ਜਿਹੜੇ ਬੰਦੇ ਕੱਢੇ ਨੇ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾ ਨੇ ਨਵਜੋਤ ਸਿੰਘ ਸਿੱਧੂ ਦੇ, ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਨ, ਬੁਲਾਉਣ ਵੀ ਤੁਸੀਂ ਸਾਡੇ ਜੇ, ਫਿਰ ਹੀ ਫਿਰ ਹੀ ਜਾਊਗਾ। ਹੁਣ ਨਵਜੋਤ ਸਿੰਘ ਸਿੱਧੂ ਕਿਹੜੇ ਮੂੰਹ ਨਾਲ ਜਾਣਗੇ ਜੇ ਉਹ ਪ੍ਰਚਾਰ ਕਰਦੇ ਨੇ? ਹੋ ਸਕਦਾ ਆਪਾਂ ਮੰਨ ਕੇ ਚੱਲੀਏ ਕਿ ਸੁਖਪਾਲ ਸਿੰਘ ਖਹਿਰਾ ਨਾਲ ਉਹਨਾਂ ਬੜੇ ਅੱਛੇ ਸੰਬੰਧ ਨੇ, ਪਰ ਜੇ ਉਹ ਸੁਖਪਾਲ ਸਿੰਘ ਖਹਿਰਾ ਦੇ ਪ੍ਰਚਾਰ ਕਰਨ ਜਾਂਦੇ ਤੇ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਨਾਲ ਲੋਕ ਖੜੇ ਨੇ ਉਹ ਕਹੂਗਾ ਯਾਰ ਨਵਜੋਤ ਸਿੰਘ ਸਿੱਧੂ ਚੰਗਾ ਬੰਦਾ ਜੀ। ਇਸ ਕਰਕੇ ਨਵਜੋਤ ਸਿੰਘ ਸਿੱਧੂ ਨੇ ਸ਼ਾਇਦ ਆਇਆ ਵੀ ਫੋਨ, ਕਹਿੰਦੇ ਦਵਿੰਦਰ ਜਾਦਵ ਦਾ ਹੀ ਫੋਨ ਆਇਆ ਜੀ ਨਾਲ ਚਲੋ, ਕਹਿੰਦੇ ਪਹਿਲਾਂ ਮੇਰੇ ਵਰਕਰਾਂ ਨੂੰ ਤੇ ਜਿਹੜੇ ਮੇਰੇ ਬੰਦੇ ਕੱਢੇ ਉਹਨਾਂ ਨੂੰ ਐਡਜਸਟ ਕਰੋ। ਉਹ ਕਹਿੰਦੇ ਕਰ ਦਿੰਦੇ, ਕਹਿੰਦੇ ਨਹੀਂ ਪੰਜਾਬ ਵਾਲੇ ਨਹੀਂ ਕਰਨਾ, ਹੁਣ ਤੁਸੀਂ ਕਰੋ। ਹੁਣ ਦਵਿੰਦਰ ਜਾਦਵ ਪ੍ਰੋਗਰਾਮ ਬਣਾਉਣਗੇ, ਜਿਹੜੇ ਬੰਦੇ ਕੱਢੇ ਨੇ ਉਹਨਾਂ ਨੂੰ ਸ਼ਾਮਲ ਕਰਾਉਣਗੇ, ਕਿਉਂਕਿ ਉਹ ਆਪਣਾ ਜਿਹੜੀ ਆ ਯੁੱਤੀ ਉੱਪਰ ਰੱਖਣਾ ਚਾਹੁੰਦੇ ਨੇ, ਕਿਉਂਕਿ ਕਹਿੰਦੇ ਮੇਰਾ ਕਸੂਰ ਹੀ ਕੀ ਆ, ਪਾਰਟੀ ਮਜ਼ਬੂਤ ਹੋ ਰਹੀ ਸੀ ਨਾ, ਪਰ ਕਈਆਂ ਨੂੰ ਲੱਗਾ ਕਿ ਨਵਜੋਤ ਸਿੰਘ ਸਿੱਧੂ ਕਿਤੇ ਬਾਕੀਆਂ ਦੀ ਕੁਰਸੀ ਨਾ ਖਾ ਜਾਏ। ਨਵਜੋਤ, ਹੁਣ ਸਵਾਲ ਹੈ ਕਿ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਇਹਨਾਂ ਨੂੰ ਲੱਗਦਾ ਕਿ ਸਾਡੀਆਂ ਦਸ ਬਾਰਾਂ ਸੀਟਾਂ ਆ ਜਾਣੀਆਂ, ਆਉਣ ਵਾਲੀ ਕੋਈ ਪੋਜੀਸ਼ਨ ਹੈ ਨਹੀਂ ਆ। ਇੱਕ ਸੌ ਸਤਾਰਾਂ ਹਲਕਿਆਂ ਚੋਂ ਪੰਜਾਹ ਹਲਕੇ ਨੇ ਜਿੱਥੇ ਇਹਨਾਂ ਦਾ ਕੋਈ ਇੰਚਾਰਜ ਨਹੀਂ ਹੈਗਾ, ਹਲਕੇ ਖਾਲੀ ਨੇ, ਸੁੰਨੇ ਨੇ, ਲਵਾਰਸ ਨੇ, ਤੇ ਕਿਵੇਂ ਤੁਸੀਂ ਜਿੱਤ ਜਾਓਗੇ? ਐਵੇਂ ਤਾਂ ਨਹੀਂ ਜਿੱਤੋਗੇ ਵੀ ਕਾਂਗਰਸ ਆਪ ਨੂੰ ਵੋਟਾਂ ਨਹੀਂ ਪੈਣੀਆਂ, ਅਕਾਲੀ ਦਲ ਦੀ ਬੜੀ ਪੋਜੀਸ਼ਨ ਮਾੜੀ ਆ, ਕਾਂਗਰਸ ਬੀਜੇਪੀ ਦਾ ਵਿਰੋਧ ਹੈ। ਸੁਪਨੇ ਦੇ ਵਿੱਚ ਇਹਨਾਂ ਨੇ ਦਸ ਗਿਆਰਾਂ ਬਾਰਾਂ ਸੀਟਾਂ ਪ੍ਰੋ ਰੱਖ ਲਈਆਂ ਸੋਚ ਕੇ ਵੀ ਤੁਹਾਡੇ ਪੰਜਾਹ ਹਲਕੇ ਖਾਲੀ ਆ। ਆ ਜਿਹੜਾ ਹਲਕਾ ਵਾ ਜਿੱਥੇ ਜੀਪੀ ਛੱਡ ਕੇ ਗਿਆ ਤੇ ਚੰਨੀ ਸਾਹਿਬ ਦਾ ਭਰਾ ਉੱਥੇ ਆਇਆ ਸੀ, ਚੋਣ ਲੜਿਆ ਸੀ, ਉਹ ਹਲਕਾ ਲਵਾਰਸ ਨੇ। ਇੱਦਾਂ ਦੇ ਪੰਜਾਹ ਹਲਕੇ ਲਵਾਰਸ ਨੇ ਜਿੱਥੇ ਕੋਈ ਹੈ ਨਹੀਂ ਆ, ਤੇ ਤੁਸੀਂ ਜੇ ਹਲਕੇ ਤੁਹਾਡੇ ਸੁੰਨੇ ਨੇ, ਲਵਾਰਸ ਨੇ, ਤੇ ਤੁਸੀਂ ਕਿਵੇਂ ਜਿੱਤ ਜਾਓਗੇ? ਉਸ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਕੋਈ ਕੰਮ ਨਹੀਂ ਕੀਤਾ ਹੈਗਾ ਜਾਂ ਕਾਂਗਰਸ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ ਹੈਗਾ। ਹੁਣ ਰਾਜਾ ਵੜਿੰਗ ਵੜਿੰਗ navjot singh sidhu ਨੂੰ ਫੋਨ ਕਰੇ ਜਾਂ ਨਾ ਕਰੇ, ਪਰ ਜਿਨ੍ਹਾਂ ਨੂੰ ਪਤਾ, ਜਿਹੜੇ ਇਸ ਟਾਈਮ ਚੋਣ ਲੜ ਰਹੇ ਨੇ, ਉਹਨਾਂ ਨੂੰ ਤਾਂ ਪਤਾ ਹੀ ਨਾ। ਗੁਰਜੀਤ ਔਜਲੇ ਨੂੰ ਵੀ ਪਤਾ ਕਿ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰੋਂ ਤਿੰਨ ਵਾਰ ਐਮਪੀ ਰਿਹਾ।
ਫਿਰ ਆ ਫਿਰ ਆ ਨਾ ਨਾ ਹੋਵੇ ਜੇ ਨ- ਰਾਜਾ ਅਮਰਿੰਦਰ ਸਿੰਘ ਵੜਿੰਗ ਫੋਨ ਨਾ ਕਰਨ ਜਾਂ ਮਨੋ ਨਾ, ਉੱਥੋਂ ਪ੍ਰਿਯੰਕਾ ਗਾਂਧੀ ਹੈ ਆਪਣਾ ਚੌਪਰ ਲਿਆਉਣ, ਬਿਠਾ ਕੇ ਰੈਲੀ 'ਚ ਬਿਠਾ ਦੇਣਾ, ਆ ਵੀ ਆ ਗਿਆ ਸਾਡਾ ਸ਼ੇਰ।
ਹੁਣ ਨਹੀਂ navjot singh sidhu ਜਾਂਦਾ। ਉਹਨਾਂ ਦੇ ਮੈਨੂੰ ਜੋ ਲੱਗਦਾ ਕਿ ਜਿਹੜੀ ਮੀਟਿੰਗ ਦੇ ਵਿੱਚ ਹੋਈ, ਹਾਲਾਂਕਿ ਉਹ ਸਾਰੇ ਪਤਾ ਲੈਣ ਗਏ ਸੀ ਡਾਕਟਰ ਨਵਜੋਤ ਕੌਰ ਸਿੱਧੂ ਦਾ, ਉਹ ਕਹਿੰਦੇ ਕਿ ਪਹਿਲਾਂ ਮੇਰੇ ਵਰਕਰਾਂ ਜਿਹੜੇ ਲੀਡਰ ਕੱਢੇ ਨਾ, ਉਹਨਾਂ ਨੂੰ ਐਡਜਸਟ ਕਰੋ, ਫਿਰ ਅਗਲੀ ਗੱਲ ਕਰਾਂਗੇ ਨਾ। ਔਰ ਇਹ ਸਭ ਤੋਂ ਵੱਡੀ ਗੱਲ, ਕੱਲ੍ਹ ਜਿਹੜੀ ਮੀਟਿੰਗ ਉਹਦਾ ਡਾਕਟਰ ਧਰਮਵੀਰ ਗਾਂਧੀ ਦਾ ਵਿਰੋਧ ਨਹੀਂ ਕਰ ਰਹੇ ਹੈਗੇ, ਉਹ ਤੇ ਆਪਣੇ ਦੱਸਣਾ ਕਿ ਮੇਰੇ ਜਿਹੜੇ ਬੰਦੇ ਕੱਢੇ ਨੇ। ਔਰ ਮੈਨੂੰ ਲੱਗਦਾ ਕਿ ਧਰਮਵੀਰ ਗਾਂਧੀ ਸੋਹਣੀ ਫਾਈਟ ਦੇਣਗੇ ਉੱਥੇ ਪਟਿਆਲੇ ਦੇ ਵਿੱਚ। ਔਰ ਜਿਹੜੀ ਨਵਜੋਤ navjot singh sidhu ਜਾਂ ਉਹਦੇ ਜਿਹੜੇ ਉੱਥੇ ਪਹੁੰਚੇ ਨੇ ਲੀਡਰ, ਸਾਬਕਾ ਐਮ ਐਲ ਏ, ਉਹਨਾਂ ਦੀ ਲੜਾਈ ਡਾਕਟਰ ਗਾਂਧੀ ਦੇ ਨਾਲ ਨਹੀਂ ਆ, ਕਿਉਂਕਿ ਪਟਿਆਲੇ ਉਹਨਾਂ ਦਾ ਘਰ ਹੈ। ਹੋ ਸਕਦਾ ਜੇ ਪਟਿਆਲੇ ਨਾ ਹੁੰਦਾ ਹੋਰ ਕਿਤੇ ਮੀਟਿੰਗ ਕਰ ਲੈਂਦੇ। ਲੜਾਈ navjot singh sidhu ਦੀ ਜਾਂ ਉਹਦੇ ਜਿਹੜੇ ਸਮਰਥਕ ਨੇ ਜਿਨ੍ਹਾਂ ਨੂੰ ਬਾਹਰ ਕੱਢਿਆ, ਜਿੱਦਾਂ ਉਹ ਮਹੇਸ਼ਿੰਦਰ ਸਿੰਘ ਨਿਹਾਲ ਵਾਲਾ ਜਾਂ ਜਿਹੜੇ ਉਹਨਾਂ ਦੇ ਨਾਲ ਯੂਥ ਆਗੂ ਨੇ ਜਿਹੜੇ ਸ਼ਹਿਰੀ ਕਰਕੇ ਇਹ ਜਣ ਜਿਹੜਾ ਹੋਰ ਹਰਵਿੰਦਰ ਸਿੰਘ ਲਾਡੀ ਜਿਹੜੇ ਬਠਿੰਡਾ ਦਿਹਾਤੀ ਤੋਂ, ਬਹੁਤ ਸਾਰੇ ਇਦਾਂ ਦੇ ਲੀਡਰ ਨੇ, ਉਹ ਲੀਡਰ ਨੇ, ਉਹਨਾਂ ਦੀ ਲੜਾਈ ਤੇ ਕਾਂਗਰਸ ਨਾਲ ਹੋ ਸਕਦੀ ਆ, ਰਾਜਾ ਅਮਰਿੰਦਰ ਸਿੰਘ ਵੜਿੰਗ ਨਾਲ ਹੋ ਸਕਦੀ ਆ, ਮੱਲਿਕਾਰਜੁਨ ਖੜਗੇ ਨਾਲ ਹੋ ਸਕਦੀ ਆ, ਹਾਈ ਕਮਾਨ ਹੋ ਸਕਦੀ, ਡਾਕਟਰ ਗਾਂਧੀ ਦੇ ਨਾਲ ਤਾਂ ਨਹੀਂ ਹੋ ਸਕਦੀ। ਉਹਦੇ ਜਾਣਬੁੱਝ ਕੇ ਖਬਰਾਂ ਫੈਲਾਈਆਂ ਨੇ ਕਿ ਡਾਕਟਰ ਗਾਂਧੀ ਦੇ ਕਰਕੇ ਨਹੀਂ, ਅਸਲੀਅਤ ਆ ਕਿ ਉਹਨਾਂ ਨੂੰ ਨਵਜੋਤ ਸਿੰਘ ਨੂੰ ਲੱਗਦਾ ਕਿ ਇੱਕ ਤਾਂ ਪਹਿਲੀ ਗੱਲ ਉਹ ਆਈ ਪੀ ਐਲ ਦੇ ਵਿੱਚ ਬੀਜੀ ਨੇ, ਪਰ ਪ੍ਰਚਾਰ ਤੇ ਹੁਣ ਹਾਈ ਕਮਾਨ ਦੇ ਕਹਿਣ ਤੇ ਕਰਨਾ ਪਊਗਾ, ਪਰ ਨਾਲ ਦੀ ਨਾਲ ਉਹ ਜੇ ਪ੍ਰਚਾਰ ਕਰਨਗੇ ਤੇ ਆਪਣੀਆਂ ਸ਼ਰਤਾਂ ਵੀ ਤੇ ਰੱਖਣਗੇ ਨਾ ਵੀ ਮੇਰਾ ਕਸੂਰ ਕੀ ਹੈ, ਪਹਿਲਾਂ ਉਹ ਦੱਸਿਆ ਜਾਵੇ। ਜਿਹੜੇ ਮੇਰੇ ਲੀਡਰ ਨੇ ਜਿਨ੍ਹਾਂ ਨੇ ਰੈਲੀਆਂ ਕੀਤੀਆਂ, ਚਾਹੇ ਰਾਮਪੁਰਾ ਫੂਲ ਉਹਨੇ ਰਾਜਾ ਮਿਰਾਜ ਨੇ ਕੀਤੀ, ਫਿਰ ਉੱਥੇ ਹਰਵਿੰਦਰ ਸਿੰਘ ਲਾਡੀ ਨੇ ਕੀਤੀ, ਮੋਗੇ ਮਹੇਸ਼ਿੰਦਰ ਸਿੰਘ ਨਿਹਾਲਵਾਲਾ ਨੇ ਕੀਤੀ, ਜਾਂ ਹੁਸ਼ਿਆਰਪੁਰ ਕੀਤੀ, ਜਿੱਥੇ ਵੀ ਚਾਰ ਪੰਜ ਰੈਲੀਆਂ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਰੁਕਵਾ ਦਿੱਤੀਆਂ ਹੈਗੀਆਂ। ਉਹ ਕਹਿੰਦੇ ਜਿਹੜੇ ਕੱਢੇ ਨੇ ਉਹਨਾਂ ਨੂੰ ਪਹਿਲਾਂ ਵਾਪਸ ਲਓ। ਇਸ ਕਰਕੇ ਜਿਹੜੀ ਮੀਟਿੰਗ ਹੋਈ ਹੈ, ਅੱਧੇ ਤਾਂ ਬਹੁਤ ਸਾਰੇ ਗਏ ਸੀ ਉਹਨਾਂ 'ਚ ਦੇਖੋ ਜਿਹੜੇ ਇੱਕ ਕਈ ਐਮ ਐਲ ਏ ਉਹ ਸੁਖਪਾਲ ਸਿੰਘ ਖਹਿਰਾ ਜਿੱਦਣ ਧੂਰੀ ਗਏ ਉੱਥੇ ਵੀ ਹੈਗੇ ਸੀ। ਲੜਾਈ ਉਹ ਜਿੰਨੇ ਵੀ ਉੱਥੇ ਕੱਲ੍ਹ ਇਕੱਠੇ ਹੋਏ ਨੇ, ਉਹਨਾਂ ਦੀ ਲੜਾਈ ਉਮੀਦਵਾਰਾਂ ਦੇ ਨਾਲ ਨਹੀਂ ਆ, ਉਹਨਾਂ ਦੀ ਲੜਾਈ ਹੋ ਸਕਦੀ ਪੰਜਾਬ ਕਾਂਗਰਸ ਦੇ ਨਾਲ ਤੇ ਹਾਈ ਕਮਾਂਡ ਦੇ ਨਾਲ। ਉਹਨਾਂ ਦੇ ਸ਼ਿਕਵੇ ਰਾਜਾ ਅਮਰਿੰਦਰ ਸਿੰਘ ਵੜਿੰਗ ਨਾਲ ਹੋ ਸਕਦੇ ਨੇ, ਡਾਕਟਰ ਗਾਂਧੀ ਦੇ ਨਾਲ ਜਾਂ ਹੋਰ ਕਿਸੇ ਦੇ ਨਾਲ ਸ਼ਿਕਵੇ ਨਹੀਂ ਹੋ ਸਕਦੇ।
navjot singh sidhu ਚੁੱਪ ਰਹਿਣ ਤਾਂ ਖਬਰ, ਜੇ ਉਹ ਬੋਲਣ ਤਾਂ ਰੌਲਾ ਪੈ ਜਾਂਦਾ ਹੈਗਾ। ਹੋਰ ਕੋਈ ਲੀਡਰ, ਕਿੰਨੇ ਹੀ ਲੀਡਰ ਨੇ ਜਿਹੜੇ ਦਿਨ ਦੇ ਵਿੱਚ ਕਿੰਨੇ ਕਿੰਨੇ ਲੋਕਾਂ ਨਾਲ ਮੀਟਿੰਗ ਕਰਦੇ ਹੈਗੇ ਨੇ, ਪਰ navjot singh sidhu ਦੀ ਇੱਕ ਛੋਟੀ ਜਿਹੀ ਵੀਡੀਓ ਜਾਂ ਫੋਟੋ ਆ ਜਾਂਦੀ ਹੈ, ਉੱਥੇ ਹੀ ਖਬਰਾਂ ਬਣਨੀ ਸ਼ੁਰੂ ਹੋ ਜਾਂਦੀਆਂ ਨੇ।
ਦੇਖੋ, ਇਹ ਹੁੰਦਾ ਕਿ ਫਿਰ ਤੁਹਾਡਾ ਕਿਰਦਾਰ ਹੁੰਦਾ ਕਿ ਤੁਸੀਂ ਸਿਆਸਤ ਦੇ ਵਿੱਚ ਕਮਾਇਆ ਕੀ ਜਾਂ ਤੁਹਾਡੀ ਪਰਸਨੈਲਿਟੀ ਕੀ ਆ। ਵੀ ਜੇ ਚੁੱਪ ਰਹਿੰਦੇ ਤੇ ਕਹਿਣਗੇ ਕਿ navjot singh sidhu ਚੁੱਪ ਕਿਉਂ, ਤੇ ਜੇ ਬੋਲਦੇ ਨੇ ਨਵਜੋਤ ਸਿੱਧੂ ਦਾ ਬੋਲਿਆ ਕਿਉਂ ਨਾ। ਇਹ ਤੁਹਾਡੀ ਪਰਸਨੈਲਿਟੀ ਆ ਕਿ ਤੁਸੀਂ ਸਿਆਸਤ ਦੇ ਵਿੱਚ ਤੁਹਾਨੂੰ ਮਾਈਨਸ ਕਰਕੇ ਨਹੀਂ ਦੇਖ ਸਕਦੇ। navjot singh sidhu ਇੱਕ ਉਹ ਚਿਹਰਾ ਬਣ ਗਏ ਜਿਹਨੂੰ ਪੰਜਾਬ ਛੱਡੋ, ਦੇਸ਼ ਦੀ ਪੋਲਿਟਿਕਸ ਦੇ ਵਿੱਚ ਵੀ ਤੁਸੀਂ ਮਾਈਨਸ ਕਰਕੇ ਨਹੀਂ ਦੇਖ ਸਕਦੇ। ਹੁਣ ਉਹ ਤਾਂ ਕਾਂਗਰਸ ਪਾਰਟੀ ਨੇ ਦੇਖਣਾ ਨਾ, ਖੜਗੇ ਸਾਹਿਬ ਨੇ ਦੇਖਣਾ, ਦਵਿੰਦਰ ਆਜ਼ਾਦ ਨੇ ਦੇਖਣਾ ਕਿ ਅਸੀਂ navjot singh sidhu ਨੂੰ ਕਿੱਥੇ ਕਿੱਥੇ ਵਰਤਣਾ ਹੈਗਾ, ਕਿੱਥੇ ਕਿੱਥੇ ਰੈਲੀ ਕਰਵਾਉਣੀ ਹੈਗੀ ਆ, ਉਹਨਾਂ ਨੇ ਉਹ ਦੇਖਣਾ ਹੈਗਾ ਨਾ। ਤੇ ਜੇ ਉਹਨਾਂ ਨੇ ਦੇਖਣਾ ਹੈਗਾ ਕਿ ਨਵਜੋਤ ਸਿੱਧੂ ਕੋਲ ਕੰਮ ਲੈਣਾ, ਤੇ ਨਵਜੋਤ ਸਿੰਘ ਸਿੱਧੂ ਤੇ ਇਹ ਵੀ ਕਹੂਗਾ ਨਾ ਕਿ ਜਿਹੜੇ ਮੇਰੇ ਬੰਦੇ ਕੱਢੇ ਉਹਨਾਂ ਨੂੰ ਐਡਜਸਟ ਕਰੋ। ਪੰਜਾਬ ਦੇ ਵਿੱਚ ਹੋਰ ਵੀ ਲੀਡਰ ਨੇ, ਪਰ navjot singh sidhu ਉਹਨਾਂ ਲੀਡਰਾਂ ਤੋਂ ਉਹ ਵੀ ਉਹਦੀ ਇੱਕ ਆਪਣੀ ਪਰਸਨੈਲਿਟੀ ਹੈਗੀ ਆ। ਹਰ ਲੀਡਰ ਦੀ ਆਪਣੀ ਆਪਣੀ ਪਰਸਨੈਲਿਟੀ ਹੁੰਦੀ ਆ, ਤੇ ਉਸ ਪਰਸਨੈਲਿਟੀ ਦੇ ਵਿੱਚ navjot singh sidhu ਦਾ ਇੱਕ ਆਪਣਾ ਮਕਾਮ ਆ, ਦੂਜਿਆਂ ਦਾ ਆਪਣਾ ਮਕਾਮ ਆ। ਲੇਕਿਨ navjot singh sidhu ਨੂੰ ਮਹਿਸੂਸ ਹੋ ਗਿਆ ਕਿ ਮੈਨੂੰ ਇਹਨਾਂ ਨੇ ਕਾਂਗਰਸ ਪਾਰਟੀ ਨੇ ਸ਼ੋਅ ਪੀਸ ਵਾਲਾ ਉਹ ਹੁੰਦਾ ਨਹੀਂ ਇੱਕ ਰੱਖ ਦਈਏ, ਉਹੀ ਜਿਵੇਂ ਉਹਨਾਂ ਦੀ ਪਿੱਛੇ ਜੇ ਸਟੇਟਮੈਂਟ ਆਈ ਕਿ ਮੈਂ ਉਹ ਨਹੀਂ ਬਣਨਾ ਚਾਹੁੰਦਾ, ਹਾਂ ਦਰਸ਼ਨੀ ਘੋੜਾ ਨਹੀਂ ਬਣਨਾ ਚਾਹੁੰਦਾ, ਕਿ ਜਦੋਂ ਰੈਲੀਆਂ ਕਰਨੀਆਂ ਤੇ navjot singh sidhu ਨੂੰ ਬਾਹਰ ਬੁਲਾ ਲਓ ਜੀ, ਤੇ ਜਦੋਂ ਦੂਜਾ ਕੁਰਸੀਆਂ ਦੇਣੀਆਂ ਤੇ ਕਿਸੇ ਹੋਰ ਨੂੰ ਦੇ ਦਿਓ।
ਦਰਸ਼ਨੀ ਘੋੜਾ।
ਇੰਨੀ ਕੁ ਤੇ navjot singh sidhu ਨੂੰ ਸਮਝ ਲੱਗ ਚੁੱਕੀ ਹੈਗੀ ਆ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਪੇਚਾ ਪਿਆ ਤੇ ਸਭ ਤੋਂ ਵੱਧ navjot singh sidhu ਨੇ ਝੰਡਾ ਚੁੱਕਿਆ ਸੀ। ਜਦੋਂ ਮੁੱਖ ਮੰਤਰੀ ਬਣਾਉਣਾ ਸੀ ਤੇ ਕਦੀ ਨਾਮ ਆ ਗਿਆ ਅੰਬਿਕਾ ਸੋਨੀ ਦਾ, ਕਦੀ ਨਾਮ ਆ ਗਿਆ ਸੁਨੀਲ ਜਾਖੜ ਦਾ, ਕਦੀ ਨਾਮ ਆ ਗਿਆ ਚਰਨਜੀਤ ਸਿੰਘ ਚੰਨੀ ਦਾ, ਕਦੀ ਨਾਮ ਆ ਗਿਆ ਸੁਖਜਿੰਦਰ ਸਿੰਘ ਰੰਧਾਵਾ ਦਾ, ਤੇ navjot singh sidhu ਦਾ ਨਾਮ ਨਹੀਂ ਆਇਆ ਹੈਗਾ। ਇਸ ਕਰਕੇ ਇੰਨੀ ਕੁ ਤੇ ਉਹਨੂੰ ਸਮਝ ਲੱਗ ਗਈ ਹੈ ਕਿ ਮੈਂ ਆਪਣਾ ਸੰਗ ਕਿਉਂ ਪਾੜਾਂ, ਮੈਨੂੰ ਕੀ ਲੋੜ ਆ। ਜੇ ਪਾਰਟੀ ਮੈਨੂੰ ਕੁਛ ਦਿੰਦੀ ਹੈਗੀ ਹੈ ਤੇ ਮੈਂ ਲਾਜ਼ਮੀ ਤੌਰ ਆਪਣੀ ਪਾਰਟੀ ਵਾਸਤੇ ਜਾਣ ਤੇ ਇਹਨੂੰ ਵੀ ਤਿਆਰ ਆ। ਤੇ ਇਸ ਕਰਕੇ ਉਹ ਇਸ ਮਸਲੇ ਦੇ ਵਿੱਚ ਜਿਹੜੀ ਕੱਲ੍ਹ ਹੋ ਗਏ ਨੇ, ਉਹਨੂੰ ਮੀਟਿੰਗ ਕਹਿ ਲਓ ਜਾਂ ਡਾਕਟਰ ਨਵਜੋਤ ਕੌਰ ਸਿੱਧੂ ਦਾ ਪਤਾ ਲੈਣ ਵਾਸਤੇ ਕਹਿ ਲਓ, ਲੇਕਿਨ ਜਦੋਂ ਤੁਸੀਂ ਚਾਰ ਬੰਦੇ ਇਕੱਠੇ ਹੁੰਦੇ ਹੋ ਤੇ ਗੱਲ ਸਿਆਸਤ ਦੀ ਹੁੰਦੀ ਆ। ਕੱਲ੍ਹ ਸਿਆਸੀ ਗੱਲਾਂ ਵੀ ਹੋਈਆਂ ਤੇ ਕੱਲ੍ਹ ਇਹੀ ਡਿਸਕਸ਼ਨ ਹੋਈ ਹੋਊਗੀ ਕਿ ਭਈ ਕਰਨਾ ਕੀ ਹੈ। ਤੇ navjot singh sidhu ਦੇ ਲਾਜ਼ਮੀ ਜੋ ਸਾਨੂੰ ਉੱਥੇ ਦੱਸਿਆ ਕਿਸੇ ਨੇ, ਉਹ ਹੀ ਕਹਿ ਰਹੇ ਨੇ ਕਿ ਪਹਿਲਾਂ ਤੇ ਉਹ ਬੰਦੇ ਸਾਡੇ ਵਾਪਸ ਲਏ ਜਾਣ ਜਿਹੜੇ ਬਿਨਾਂ ਮਤਲਬ ਤੋਂ ਬਿਨਾਂ ਕਸੂਰ ਕੱਢੇ ਗਏ ਨੇ, ਫਿਰ ਦੂਜੀ ਗੱਲ ਆਪਾਂ ਕਰ ਲਾਂਗੇ।
ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਤਰਨਜੀਤ ਸੰਧੂ, ਹੁਣ ਉਹ ਜਿਹੜੀ ਕੋਈ ਵੀ ਰੈਲੀ ਕਰਦੇ ਨੇ, ਉਹਨਾਂ ਨੂੰ ਭਾਰੀ ਪੁਲਿਸ ਬਲ ਦੀ ਲੋੜ ਪੈ ਗਈ ਹੈ। ਜਿਹੜੇ ਕਿਸਾਨ ਨੇ ਉਹਨਾਂ ਦਾ ਵਿਰੋਧ ਜਾਰੀ ਹੈਗਾ। ਇਹ ਫਿਰ ਇਹ ਕਦੋਂ ਤੱਕ ਚੱਲੂਗਾ? ਹਜੇ ਤਾਂ ਡੇਢ ਮਹੀਨਾ ਇਲੈਕਸ਼ਨ ਨੂੰ ਪਿਆ ਹੈਗਾ ਵੀ ਜਿਹੜੀ VOTING ਹੋਣੀ ਹੈ।
ਦੇਖੋ, taranjit singh sandhu ਨੂੰ ਵੀ ਪਤਾ ਲੱਗ ਗਿਆ ਹੋਊਗਾ ਨਾ, ਅਫਸਰੀ ਤੇ ਨੇਤਾਗਿਰੀ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਅਫਸਰ ਤੇ ਕੁੰਡਾ ਮਾਰ ਕੇ ਬਹਿ ਜਾਂਦੇ, ਬਾਹਰ ਇੱਕ ਪੀਐਨ ਬਿਠਾ ਦਿੰਦੇ ਹੈਗੇ, ਕਿਸੇ ਨੂੰ ਮਿਲਣਾ ਕਿ ਨਹੀਂ ਮਿਲਣਾ ਹੈਗਾ, ਉਹ ਉਹਨਾਂ ਦਾ ਟਾਈਮ ਗਿਆ। ਜਿਹੜੀ ਨੇਤਾਗਿਰੀ ਹੁੰਦੀ ਨਾ, ਤੁਹਾਨੂੰ ਲੋਕਾਂ ਦੇ ਕੁੰਡੇ ਖੋਲ੍ਹਣੇ ਪੈਂਦੇ, ਕੁੰਡਾ ਤੜਕੇ ਆਪ ਖੜਕਾਉਣਾ ਪੈਂਦਾ ਹੈਗਾ, ਜਦ ਤੱਕ ਤੁਸੀਂ ਐਮਪੀ ਜਾਂ ਐਮਐਲਏ ਨਹੀਂ ਬਣ ਜਾਂਦੇ। ਜੋ ਐਮਐਲਏ ਐਮਪੀ ਬਣ ਜਾਂਦੇ, ਫਿਰ ਤੁਸੀਂ ਦਰਵਾਜ਼ੇ ਬੰਦ ਹੀ ਰੱਖਦੇ ਹੋ, ਫਿਰ ਤੇ ਬਾਹਰ ਸਿਕਿਉਰਿਟੀ ਗਾਰਡ ਲਾ ਦਿੰਦੇ ਜੇ, ਨੌਕਰ ਬਿਠਾ ਦਿੰਦੇ ਹੋ। ਪਰ ਹੁਣ ਤੁਹਾਨੂੰ ਵੋਟਾਂ ਮੰਗਣੀਆਂ ਪੈਣਾ। ਹੁਣ ਤੁਸੀਂ ਉਸ ਪਾਰਟੀ ਵੱਲੋਂ ਲੜ ਰਹੇ ਹੋ ਜਿਸ ਪਾਰਟੀ ਨੇ ਕਿਸਾਨਾਂ ਦੀ ਸਾਰ ਨਹੀਂ ਲਈ, ਕਿਸਾਨਾਂ ਦੀ ਸੁਣਵਾਈ ਨਹੀਂ ਹੋਈ, ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਕਿਸਾਨਾਂ 'ਤੇ ਗੋਲੀ ਚਲਵਾਈ ਗਈ, ਕਿਸਾਨਾਂ 'ਤੇ ਅੱਥਰੂ ਗੈਸ ਸੁੱਟੇ ਗਏ, ਕਿਸਾਨਾਂ ਦੇ ਲਾਠੀ ਚਾਰਜ ਹੋਏ ਨੇ, ਕਿਸਾਨਾਂ ਨੂੰ ਪਾਕਿਸਤਾਨੀ, ਖਾਲਿਸਤਾਨੀ, ਚੀਨੀ, ਮਾਓਵਾਦੀ, ਪਤਾ ਨਹੀਂ ਤੁਹਾਡੇ ਕਿਹੜੇ ਕਿਹੜੇ ਲੀਡਰ ਨੇ ਕਿੰਨੀਆਂ ਜਿਹੜੀਆਂ ਭੈੜੀਆਂ ਭੈੜੀਆਂ ਜ਼ੁਬਾਨਾਂ ਬੋਲੀਆਂ। ਤੁਹਾਡੀ ਕੰਗਣਾ ਰਣੌਤ ਸਾਡੀਆਂ ਬੀਬੀਆਂ ਨੂੰ ਕਹਿੰਦੀ ਕਿ ਸੌ ਸੌ ਰੁਪਏ 'ਤੇ ਦਿਹਾੜੀ 'ਤੇ ਆ ਜਾਂਦੀਆਂ। ਇਹ ਤੁਹਾਨੂੰ ਭੁਗਤਣਾ ਪੈਣਾ, ਚਾਹੇ ਤੁਸੀਂ ਹੋ taranjit singh sandhu, ਚਾਹੇ ਤੁਸੀਂ ਸਮੁੰਦਰੀ ਪਰਿਵਾਰ ਦੇ ਵਾਰਸ ਹੋ, ਚਾਹੇ ਤੁਸੀਂ ਇੰਡੀਅਨ ਫੋਰਨ ਸਰਵਿਸ ਦੇ ਅਧਿਕਾਰੀ ਸੀ, ਚਾਹੇ ਤੁਸੀਂ ਅਮਰੀਕਾ ਤੋਂ ਬਹੁਤ ਵੱਡੇ ਉਤਬੇ ਰੁਤਬੇ ਤੋਂ ਰਿਟਾਇਰ ਹੋ ਕੇ, ਲੋਕਾਂ ਨੂੰ ਨਹੀਂ ਪਰਵਾਹ।
ਪਰ ਲੋਕ
ਲੋਕੀ ਕਹਿੰਦੇ ਕਿ ਸਾਡੇ ਮਸਲੇ ਹੱਲ ਕਰੋ। ਹੁਣ ਤੁਸੀਂ ਆ ਕੇ ਛੱਡੀ ਜਾ ਰਹੇ ਕਿ ਆਪਾਂ ਅੰਮ੍ਰਿਤਸਰ ਦੀਆਂ ਵੜੀਆਂ ਅਮਰੀਕਾ ਭੇਜਿਆ ਕਰਾਂਗੇ। ਤੁਹਾਡੀ ਸਾਰੀ ਸਰਵਿਸ ਅੰਮ੍ਰਿਤਸਰ ਉੱਥੇ ਅਮਰੀਕਾ ਦੇ ਵਿੱਚ ਹੋ ਗਈ। ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਾ ਕਿ ਅੰਮ੍ਰਿਤਸਰ ਦੀਆਂ ਵੜੀਆਂ ਇੰਨੀਆਂ ਮਸ਼ਹੂਰ ਆ? ਅੱਜ ਤੁਹਾਨੂੰ ਅੰਮ੍ਰਿਤਸਰ ਆ ਗਏ ਤੇ ਤੁਹਾਨੂੰ ਵੜੀਆਂ ਚੇਤੇ ਆ ਗਈਆਂ। ਇਹ ਵਿਰੋਧ ਹੋਣਾ ਹੋਣਾ, ਪਰ ਕਿਸਾਨਾਂ ਦਾ ਵਿਰੋਧ ਕਰਨ ਦਾ ਜਿਹੜਾ ਤਰੀਕਾ, ਮੈਨੂੰ ਲੱਗਦਾ ਕਿ ਉਹਨਾਂ ਨੂੰ ਕਾਲੀਆਂ ਝੰਡੀਆਂ ਰੋ ਦੋਨਾਂ ਰੋਡਾਂ 'ਤੇ ਖਲੋ ਦੇਣਾ ਚਾਹੀਦਾ, ਕਲੈਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਵੀ ਬੀਜੇਪੀ ਵਾਲੇ ਠੀਕ ਆ, ਪਰ ਹੈ ਤੇ ਆਪਣੇ ਹੀ ਭਰਾ ਨਾ ਜੀ। ਕੋਈ ਪਿੰਡ ਦੇ ਵਿੱਚ ਕੋਈ ਅਕਾਲੀ ਆ, ਕੋਈ ਕਾਂਗਰਸੀ ਆ, ਕੋਈ ਝਾੜੂ ਵਾਲਾ। ਆਪਾਂ ਕਿਉਂ ਲੀਡਰਾਂ ਦੇ ਖਾਤਰ ਇੱਕ ਦੂਜੇ ਦਾ ਸਿਰ ਪਾੜੇ, ਜਿਵੇਂ ਤੁਸੀਂ ਕੱਲ੍ਹ ਪਾੜਤੇ ਹੈਗੇ ਨੇ, ਉਹ ਨਹੀਂ ਆ। ਤੇ ਅੱਜ ਜਿਹੜੀ ਮਜੀਠੇ ਸ਼ਹਿਰ ਦੇ ਵਿੱਚ ਰੈਲੀ ਹੋਈ ਆ, ਕਿਉਂਕਿ ਇੱਧਰ ਕਿਸਾਨਾਂ ਨੇ ਵੀ, ਪੰਧੇਰ ਹੋਣਾ ਨੇ ਵੀ ਕਿਹਾ ਸੀ ਕਿ ਅਸੀਂ ਰੈਲੀ ਨਹੀਂ ਕਰਨੀ, ਸਾਡੇ ਪਰਚੇ ਦਰਜ ਹੋਏ ਨੇ, ਸਾਡੇ ਬੰਦੇ ਕੁੱਟੇ ਗਏ, ਮਾਰੇ ਗਏ ਹੈਗੇ ਨੇ। ਇਸ ਕਰਕੇ ਜਿਹੜੀ ਅੰਮ੍ਰਿਤਸਰ ਪੁਲਿਸ, ਉਹਨਾਂ ਨੇ ਅੱਜ ਵੱਡਾ ਪ੍ਰਬੰਧ ਕੀਤਾ ਗਿਆ, ਚਾਰੇ ਪਾਸੇ ਨਾਕੇ ਲਾ ਦਿੱਤੇ ਹੈਗੇ ਨੇ ਕਿ ਕਿਸਾਨ ਉਸ ਜਿੱਥੇ ਪੈਲਸ ਦੇ ਵਿੱਚ ਨਾ ਆਉਣ। ਪਰ ਸਵਾਲ ਹੈ ਕਿ ਇੱਕ ਜੂਨ ਤੱਕ ਵੋਟਾਂ ਨੇ ਪੈਣੀਆਂ ਨੇ ਇੱਕ ਜੂਨ ਨੂੰ, ਤੇ ਕੀ ਤਰਨਜੀਤ ਸੰਧੂ ਦਾ ਜਿਹੜਾ ਹੁਣ ਚੋਣ ਰੈਲੀਆਂ ਹੋਣਗੀਆਂ ਉਹ ਪੰਜਾਬ ਪੁਲਿਸ ਕਰਵਾਏਗੀ? ਇਹ ਆਪਣੇ ਆਪ 'ਚ ਹੈ, ਕਿਉਂਕਿ ਤਰਨਜੀਤ ਸੰਧੂ ਨੂੰ ਚਾਹੀਦਾ ਕਿ ਜਿਹੜੇ ਵੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਬਿਠਾਉਣ ਕਿ ਦੱਸੋ ਮੈਂ ਕੀ ਕਰ ਸਕਦਾ। ਇਹਨਾਂ ਨੂੰ ਵੀ ਆਪ ਵੀ ਅੱਗੇ ਹੱਥ ਸੁੱਟਣਾ ਚਾਹੀਦਾ ਨਾ, ਤਰਨਜੀਤ ਸੰਧੂ ਹੋਣਾ ਨੂੰ, ਜਾਂ ਜਿਹੜੇ ਦਿਨੇਸ਼ ਬੱਬੂ ਜਾਂ ਹੰਸਰਾਜ ਹੰਸ, ਉਹ ਕਹਿੰਦੇ ਮੇਰਾ ਨਾਮ ਹੀ ਲੋਕਾਂ ਨੇ ਰੱਖਤਾ ਮਿੰਤਰਾਜ ਮਿੰਤ ਨਾ, ਹੰਸਰਾਜ ਹੰਸ ਜਾਂ ਜਿੰਨੇ ਵੀ ਬੀਜੇਪੀ ਦੇ ਉਮੀਦਵਾਰ ਨੇ, ਉਹ ਜਿਹੜੇ ਜਿਹੜੇ ਇਲਾਕੇ ਦੀਆਂ ਜਥੇਬੰਦੀਆਂ ਉਹਨਾਂ ਦੇ ਨਾਲ ਮੀਟਿੰਗ ਕਰ ਲਈ ਜਾਣੀ ਚਾਹੀਦੀ ਵੀ ਸਾਨੂੰ ਜਿਤਾ ਕੇ ਤੇ ਭੇਜੋ, ਫਿਰ ਹੀ ਅਸੀਂ ਗੱਲ ਕਰਾਂਗੇ। ਪਰ ਕਿਸਾਨਾਂ ਨੂੰ ਪਤਾ ਜੇ ਜਿੱਤ ਵੀ ਗਏ ਤੇ ਇਹਨਾਂ ਦੇ ਭਰੋਸਾ ਨਹੀਂ ਹੈਗਾ, ਕਿਉਂਕਿ ਬੀਜੇਪੀ ਨੇ ਭਰੋਸਾ ਤੋੜਿਆ। ਇੱਥੋਂ ਤੱਕ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਵੀ ਭਰੋਸਾ ਤੋੜਤਾ ਕਿਸਾਨਾਂ ਦਾ। ਉਹਨਾਂ ਨੇ ਖੁਦ ਮਾਫੀ ਮੰਗੀ ਸੀ, ਖੁਦ ਕਿਹਾ ਸੀ ਕਿ ਕਿ ਅਸੀਂ ਐਮਐਸਪੀ ਲੀਗਲਾਈਜ਼ ਕਰਕੇ, ਉਹਨਾਂ ਨੇ ਕੀਤੀ ਹੈਗੀ। ਇਸ ਕਰਕੇ ਕਿਸਾਨਾਂ ਕੋ ਹੁਣ ਵੋਟ ਵੋਟ ਦਾ ਜਿਹੜਾ ਸਭ ਤੋਂ ਵੱਡਾ ਸਵਾਲ ਆ, ਤੁਸੀਂ ਕਿਸੇ ਪਾਰਟੀ ਨੂੰ ਐਕਸੈਪਟ ਕਰਨਾ, ਰਿਜੈਕਟ ਕਰਨਾ, ਤੁਸੀਂ ਵੋਟ ਦੇ ਜ਼ਰੀਏ ਕਰ ਸਕਦੇ। ਪਰ ਇਹ ਹੈ ਕਿ ਕਲੈਸ਼ ਨਹੀਂ ਹੋਣਾ ਚਾਹੀਦਾ, ਝੜਪਾਂ ਨਹੀਂ ਹੋਣੇ ਚਾਹੀਦਾ, ਇੱਕ ਦੂਜੇ ਦੇ ਸਿਰ ਨਾ ਪਾੜੋ, ਵੋਟਾਂ ਦਾ ਸਹੀ ਇਸਤੇਮਾਲ ਕਰੋ। ਜਿਸ ਵੀ ਪਾਰਟੀ ਦੇ ਜਿਸ ਵੀ ਲੀਡਰ ਦਾ ਵਿਰੋਧ ਕਰਨਾ ਵਾ, ਉਹ ਕਾਲੀਆਂ ਝੰਡੀਆਂ ਦਿਖਾਓ, ਨਾਅਰੇਬਾਜ਼ੀ ਕਰੋ, ਲੇਕਿਨ ਕਿਸੇ ਦੀ ਉਹ ਤੁਹਾਡੀ ਰੈਲੀ 'ਚ ਨਾ ਵਿਘਨ ਪਾਉਣ, ਤੁਸੀਂ ਉਹਨਾਂ ਦੇ 'ਚ ਨਾ ਪਾਓ, ਉਹ ਤੁਹਾਡੇ ਪ੍ਰਬੰਧਾਂ 'ਚ ਨਾ ਵਿਘਨ ਪਾਉਣ। ਇੱਕ ਪ੍ਰੋਪਰ ਪ੍ਰੋਟੈਸਟ ਕਰਨ ਦਾ ਤਰੀਕਾ ਹੋਣਾ ਚਾਹੀਦਾ ਹੈਗਾ। ਔਰ ਤੁਸੀਂ ਘਰ ਘਰ ਜਾਓ, ਜੇ ਉਹ ਵੋਟਾਂ ਮੰਗਣ ਜਾ ਰਹੇ ਨੇ ਪਿੰਡਾਂ ਦੇ ਵਿੱਚ ਬੀਜੇਪੀ ਵਾਲੇ, ਤੇ ਤੁਸੀਂ ਵੀ ਘਰ ਘਰ ਜਾ ਕੇ ਲੋਕਾਂ ਨੂੰ ਕਹੋ ਕਿ ਇਸ ਪਾਰਟੀ ਨੂੰ ਵੋਟ ਪਾਉਣੀ ਕਿ ਨਹੀਂ ਪਾਉਣੀ, ਜਿਹੜੀ ਵੀ ਪਾਰਟੀ ਨੂੰ ਪਾਉਣੀ ਲੋਕਾਂ ਤੇ ਨਿਰਭਰ ਕਰ ਦਿਓ। ਪਰ ਹੁਣ ਆਹ ਸਵਾਲ ਹੈ ਕਿ ਇਲੈਕਸ਼ਨ ਕਮਿਸ਼ਨ ਦੀ ਵੀ ਜ਼ਿੰਮੇਵਾਰੀ ਵੱਧ ਗਈ ਕਿ ਜਿਹੜੇ ਹੁਣ ਲੀਡਰਾਂ ਦੇ ਕੈਂਡੀਡੇਟਾਂ ਦੇ ਵਿਰੋਧ ਹੋ ਰਹੇ ਨੇ, ਉਹ ਕੀ ਪੰਜਾਬ ਪੁਲਿਸ ਜਾਂ ਜਿਹੜੇ ਪੈਰਾਮਿਲਟਰੀ ਫੋਰਸ ਉਹ ਚੋਣ ਰੈਲੀਆਂ ਕਰਵਾਏਗੀ?
ਚਲੋ, ਬਹੁਤ ਬਹੁਤ ਸ਼ੁਕਰੀਆ। ਅਸੀਂ ਅੱਜ ਇਹ ਚਾਰ ਵਿਸ਼ਿਆਂ ਤੇ ਗੱਲ ਕੀਤੀ। ਤੁਹਾਨੂੰ ਇਹ ਸਾਡਾ ਪ੍ਰੋਗਰਾਮ ਕਿਵੇਂ ਲੱਗਿਆ? ਸਾਨੂੰ ਦਿਓ ਆਗਿਆ, ਧੰਨਵਾਦ।